ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਇੱਕ ਆਪਾਂ ਇਹੋ ਜਿਹੀ ਥਾਂ ਤੇ ਪਹੁੰਚੇ ਹਾਂ ਜਿਨ੍ਹਾਂ ਦਾ ਨਾਂ ਅੱਜ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਸੁਣਦੇ ਹੋਵੋਗੇ, ਮਾਨ ਫੈਮਿਲੀ। ਮਾਨ ਫੈਮਿਲੀ ਬਹੁਤ ਵੱਡੀ ਹੈ ਤੇ ਗੁਰਮੰਤ ਬਾਈ ਖੜਾ ਆਪਣੇ ਨਾਲ। ਇਹ ਨਹੀਂ ਹੈਗਾ ਵੀ ਤੁਸੀਂ ਬਾਈ ਹੁਣ ਤਾਂ ਪਰਮੇ ਸਾਰੇ ਮਾਨ ਨੂੰ ਦੇਖਿਆ ਹੋਊਗਾ, ਹੌਲੀ ਹੌਲੀ ਅੱਜ ਤੁਹਾਨੂੰ ਸਾਰੀ ਮਾਨ ਫੈਮਿਲੀ ਨਾਲ ਮਿਲਾਉਣਾ ਆਪਾਂ ਤੇ ਮਾਨ ਫੈਮਿਲੀ ਦਾ ਅੱਜ ਦਿਖਾਉਣਾ ਤੁਹਾਨੂੰ। ਤੇ ਬਾਈ ਅੱਜ ਤੱਕ ਦੇ ਟਰੈਕਟਰ ਬਾਰੇ ਪਚਵੰਜਾ ਦੇ ਲੋਕ ਬੜੇ ਫੈਨ ਆ ਮਾਨਸਾ ਦੇ ਵਿੱਚ, ਤਾਂ ਫਿਰ ਉਹਨਾਂ ਅੱਜ ਕੋਟਕਪੂਰੇ ਖੜੇ ਆ। ਤੇ ਮਾਨ ਬਾਈ ਵਰਗਿਆਂ ਦੇ ਮੈਂ ਇੱਕ ਗੱਲ ਨੋਟ ਕੀਤੀ ਯਾਰ, ਚਲੋ ਠੀਕ ਆ, ਕੰਮਕਾਰ ਬਹੁਤ ਚੰਗਾ ਪਰਮਾਤਮਾ ਨੇ ਬਖਸ਼ਿਆ, ਬੇਬੇ ਬਾਪੂ ਨੇ ਪਹਿਲਾਂ ਬੜੀ ਮਿਹਨਤ ਕਰਕੇ ਇੱਥੋਂ ਤੱਕ ਲੈ ਕੇ ਆਇਆ। ਤੁਸੀਂ ਟਰੈਕਟਰ ਐਂ ਦੇਖ ਲਓ ਵੀ ਖੇਤ ਵੀ ਲੈ ਕੇ ਜਾਂਦੇ ਆ, ਉਹ ਖੇਤ ਉਹ ਤੋਂ ਉਹਨਾਂ ਨੇ ਟਰਾਲੀ ਪਾ ਕੇ ਲਿਆਂਦਾ, ਉਹ ਟਰੈਕਟਰ ਦੇ ਵਿੱਚ ਵੀ ਮੈਂ ਨਹੀਂ ਦੇਖਿਆ ਵੀ ਕਿਤੇ ਵੀ ਉਹਦੇ ਭੋਰਾ ਵੀ ਜਾਂ ਰੇਤਾ ਰਾਵਾ ਹੋਊਗਾ। ਨਹੀਂ ਆਪ ਲੋਕ ਸਮਾਈ ਬਿਨਾਂ ਹਰੇਕ ਸੰਦ ਸੰਦੇੜੇ ਨੂੰ ਬੇਕਾਰ ਕਰ ਦਿੰਦੇ ਨੇ। ਨਹੀਂ ਅਗਲਾ ਇੱਕ ਹੋਰ ਹੋ ਜਾਂਦਾ, ਜਦੋਂ ਕਿਸੇ ਵੀ ਇਨਸਾਨ ਕੋਲੇ ਪੈਸੇ ਵੀ ਵੱਧ ਹੋ ਜਾਣ, ਉਹ ਚੀਜ਼ ਦੀ ਥੋੜ੍ਹੀ ਕੇਅਰ ਘੱਟ ਕਰਦਾ। ਮੈਂ ਜਿੰਨੇ ਵੀ ਸੰਦ ਸੰਦੇੜੇ ਦੇਖੇ ਆ ਤੇ ਐਂ ਲਿਸ਼ਕਾਂ ਮਾਰਦੇ ਅੰਦਰ ਖੜ੍ਹੇ ਹੈਗੇ। ਤੇ ਬਾਈ ਇੱਥੋਂ ਤੱਕ ਆਉਣ ਵਾਸਤੇ ਐਂ ਦੱਸ ਬਈ ਪਹਿਲਾਂ ਤਾਂ ਕਿੰਨੀ ਕੁ ਮਿਹਨਤ ਆ ਤੇ ਬੇਬੇ ਬਾਪੂ ਦਾ ਕਿੰਨਾ ਕੁ ਪਿੱਛੇ ਤਜਰਬਾ ਹੈ?
ਇਹ ਤੇ ਹੀ ਬਹੁਤ ਟਾਈਮ ਲੱਗ ਗਿਆ ਜੀ। ਇਹ ਤਾਂ ਬੇਬੇ ਬਾਪੂ ਦਾ ਸਮਝ ਲਾ ਵੀ ਕੀ ਤੁਹਾਨੂੰ ਮੈਂ ਦੱਸੀਏ ਵੀ ਚੌਵੀ ਚੌਵੀ ਘੰਟੇ ਹੀ ਕੰਮ ਕਰਕੇ ਇੱਥੇ ਇਸ ਮੁਕਾਮ ਤੇ ਅਸੀਂ ਮਤਲਬ ਪਹੁੰਚੇ ਬੇਬੇ ਬਾਪੂ ਦੀ।
ਹਾਂ ਹਾਂ। ਅੱਜ ਬਈ ਲੋਕਾਂ ਦੇ ਮਨ ਦੇ ਵਿੱਚ ਇੱਕ ਵਹਿਮ ਹੈਗਾ ਗੁਰਮੰਤ ਤੇ ਸੋਨੀ ਬਾਈ ਵੀ ਮਾਨ ਫਾਰਮ ਵਾਲੇ ਸ਼ਾਇਦ ਸ਼ੁਰੂ ਤੋਂ ਹੀ ਪੈਸੇ ਦੇ ਵਿੱਚ ਜਾਂ ਪੈ ਸ਼ੁਰੂ ਤੋਂ ਹੀ ਇਹਨਾਂ ਕੋਲੇ ਜ਼ਮੀਨ ਜ਼ਿਆਦਾ ਸੀ।
ਨਹੀਂ, ਬਹੁਤ ਗਰੀਬੀ ਚੋਂ ਉੱਠਿਆ ਕੰਮ।
ਹਾਂਜੀ, ਬਹੁਤ ਹੀ, ਹਾਂਜੀ, ਬਹੁਤ ਹੀ। ਸਿਰਫ ਦਸ ਕਿੱਲੇ, ਦਸ ਕਿੱਲੇ ਜ਼ਮੀਨ ਸੀ ਸਾਡੇ ਬਾਪੂ ਦੀ, ਤੇ ਅੱਜ, ਹਾਂਜੀ, ਅੱਜ ਅਸੀਂ ਟੱਚ ਕਰਦੇ ਹਾਂ ਦੋ ਸੌ ਕਿੱਲੇ ਦੀ।
ਤਾਂ
ਹਾਂਜੀ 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 ਹਾਂ, ਚਾਰੇ ਘਰਾਂ ਕੋਲ।
ਦੋ ਸੌ ਕਿੱਲੇ ਨੂੰ ਚਾਰੇ ਘਰਾਂ ਕੋਲੇ ਦਸ ਕਿੱਲੇ ਜ਼ਮੀਨ ਦੇ। ਦੇਖੋ ਵੱਡੇ ਬਾਪੂ ਜੀ ਸੀ ਜਿਹੜੇ ਬਜ਼ੁਰਗ ਸੀ ਤੇ ਮੈਂ ਦੇਖਿਆ ਉਹਨਾਂ ਕੋਲ ਦਸ ਕਿੱਲੇ ਜ਼ਮੀਨ ਦੇ ਸੀ।
ਹਾਂਜੀ
ਤੇ ਮਾਨ ਫਾਰਮ ਨੇ ਦਿਨ ਰਾਤ ਮਿਹਨਤ ਕਰਕੇ, ਇਕੱਲਾ ਇਹ ਨਹੀਂ ਹੈਗਾ ਵੀ ਮਾਨ ਫਾਰਮ ਨੇ ਗੋਭੀ ਲਾਈ, ਚਲੋ ਸਾਰੇ ਭਾਂਤੀ ਖੇਤੀ ਕੀਤੀ, ਸਾਰੇ ਉਹ ਕਰਦੇ ਸੀ, ਕੰਮ ਕਰਦੇ ਸੀ, ਤਾਂ ਇੱਥੋਂ ਤੱਕ ਆਇਆ। ਮਾਨ ਫਾਰਮ ਦੀ ਮੈਨੂੰ ਇੱਕ ਗੱਲ ਚੰਗੀ ਲੱਗੀ ਵੀ ਮਾਨ ਫਾਰਮ ਅੱਜ ਵੀ ਖੇਤ ਕੰਮ ਆਪ ਕਰਾ ਰਿਹਾ, ਵੀ ਇਹ ਨਹੀਂ ਹੈਗਾ ਵੀ ਨਾਲ ਉਹਦੇ ਵੀ ਆਪਾਂ ਯਾਰ ਵੀ ਸੋਚ ਲਈਏ ਹੁਣ ਚੰਗੇ ਹੋ ਗਏ ਤਾਂ ਆਪਾਂ ਮਿਹਨਤ ਕਰਨੀ ਛੱਡ ਦਈਏ ਤੇ ਆਪਾਂ ਸਾਰਾ ਕੰਮ ਲੇਬਰ ਤੋਂ ਕਰਾਈਏ। ਨਹੀਂ, ਮਾਨ ਫਾਰਮ ਅੱਜ ਵੀ ਕੰਮ ਆਪ ਕਰ ਰਿਹਾ। ਤੇ ਬਈ ਟਰੈਕਟਰਾਂ ਦਾ ਦੱਸ ਬਈ ਯਾਰ, ਸਾਰੇ ਜੌਂਡੀਅਰ ਰੱਖਿਆ, ਕੀ ਖਾਸੀਅਤ?
ਬਸ ਇਹਦਾ ਨਜ਼ਾਰਾ ਹੀ ਵੱਖਰਾ ਹੈ।
ਨਜ਼ਾਰਾ ਵੱਖਰਾ।
ਹਾਂਜੀ, ਬ੍ਰਾਂਡ ਹੈ ਜੀ ਇੱਕ, ਹਾਂਜੀ, ਬ੍ਰਾਂਡ ਇੱਕ ਜੋੜੀ ਆ, ਠੀਕ ਹੈ ਜੀ।
ਅੱਛਾ
ਇਹ 'ਚ ਤਾਂ ਸਮਝ ਲੈ ਵੀ ਫੀਲਿੰਗ ਇਹ ਆਉਂਦੀ ਹੈ, ਸਮਝ ਲੈ ਵੀ ਆ ਕੈਮਰਾ ਵਾਲਾ ਜਹਾਜ਼ 'ਚ ਨਹੀਂ ਫੀਲਿੰਗ ਆਉਂਦੀ ਹੁੰਦੀ ਜੇ ਜੀ ਜੋੜੀ ਤੇ ਆਉਂਦੀ ਹੈ ਜੀ।
ਜੀ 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 ਆਹ ਪੰਜਾਹ ਪਝੱਤਰ ਖੜਾ, ਤੀਹ ਛੱਤੀ ਖੜਾ ਈ, ਤੇ ਨਾਲ ਪੰਜਾਹ ਪੰਜਾਹ ਡੀ ਖੜਾ, ਤੇ ਨਾਲ ਇਕਵੰਜਾ ਜ਼ੀਰੋ ਪੰਜ ਖੜਾ।
ਹਾਂਜੀ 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 ਹਾਂਜੀ।
ਤੇ ਉਹ ਸਾਰਿਆਂ ਨਾਲੋਂ ਵੱਡੇ ਤੋਂ ਕੀ ਕੰਮ ਲੈਂਦੇ ਹੋ?
ਉਹਦੇ ਤੋਂ ਜੀ ਆਪਾਂ, ਹਾਂ ਰੂ
ਰੂਟਾਵੇਟਰ
ਹਾਂ
ਹਾਂਜੀ
ਅਠਾਈ ਤਲਵਾ, ਸਤਾਰਾਂ ਕਲਟੀਵੇਟਰ।
ਹਾਂ ਠੀਕ ਹੈ।
ਹਾਂਜੀ
ਉਧਰ ਵੀ ਆਪਾਂ ਮਾਰ ਕੇ ਆਵਾਂਗੇ ਗੇੜਾ। ਉਧਰ ਸੰਦ ਸੰਦੇੜੇ, ਇਹ ਨਹੀਂ ਹੈਗਾ ਇਕੱਲੇ ਟਰੈਕਟਰ, ਹਲੇ ਤਾਂ ਇੱਥੇ ਟਰੈਕਟਰ ਹੀ ਖੜ੍ਹੇ ਆ, ਨਾਲ ਇੱਧਰ ਗੱਡੀਆਂ ਵੀ ਖੜ੍ਹੀਆਂ, ਤੇ ਨਾਲ ਆਪਾਂ ਤੁਹਾਨੂੰ ਗੱਡੀਆਂ ਵਾਲਾ ਵੀ ਦਿਖਾਉਣੇ ਆ। ਬਾਈਆਂ ਨੇ ਯਾਰ ਰੇਹ ਸਿੱਟਣ ਵਾਲਾ ਅੱਡ ਬਣਾਇਆ ਹੋਇਆ, ਠੀਕ ਆ, ਹਰੇਕ ਚੀਜ਼ ਵਾਸਤੇ ਅੱਡੋ ਅੱਡ ਸੰਦ ਰੱਖਿਆ, ਰੇਹ ਵਾਸਤੇ ਪੱਕਾ ਰੱਖਿਆ ਬਾਈਆਂ ਨੇ। ਇਹਦੇ ਨਾਲ ਰੇਹ ਛੱਡ ਦਿਓ, ਰੇਹ ਸਪਰੇ।
ਹਾਂਜੀ, ਰੇਹ ਸਪਰੇ ਜਿੰਨੀ ਵੀ ਸਾਰੀ ਝੋਨੇ ਤੇ, ਕਣਕ ਤੇ, ਗੋਭੀ ਤੇ, ਮਿੱਟੀ ਲਾਉਣ ਤੱਕ ਹੀ ਇਸਨੇ ਕੰਮ ਕਰਨਾ ਹੈ।
ਹਾਂ ਠੀਕ ਹੈ, ਇਸੇ ਨੇ ਕੰਮ ਕਰਨਾ ਮਿੱਟੀ ਤੱਕ,
ਹਾਂਜੀ, ਇਸੇ ਹਾਂ ਇਸੇ ਕੰਮ ਕਰਨਾ।
ਇਸੇ ਨੇ ਕੰਮ ਕਰਨਾ।
ਇਸੇ ਨੇ ਕੰਮ ਕਰਨਾ। ਛੱਤੀ ਤੀਹ ਛੱਤੀ ਤੁਸੀਂ ਰੱਖੋ। ਜੌਂਡੀਅਰ ਕਹਿੰਦੇ ਚਲਾਉਣ ਦਾ ਨਜ਼ਾਰਾ ਵੱਖਰਾ, ਤੇ ਲਗਭਗ ਸਾਰੇ ਫੋਰ ਬਾਈ ਫੋਰ ਨੇ, ਕੋਈ ਕੋਈ ਨਹੀਂ ਹੈਗਾ ਵੀ ਜਿਹੜਾ ਫੋਰ ਬਾਈ ਫੋਰ ਨਾ ਹੋਵੇ।
ਹਾਂ ਹਾਂਜੀ, ਫੋਰ ਬਾਈ ਫੋਰ ਸਾਰੇ। ਹਾਂਜੀ,
ਇਹ ਨਾ ਸੋਚ ਲਿਓ ਵੀ ਮਾਨ ਕੇ ਘਰੇ ਇੰਨੇ ਟਰੈਕਟਰ ਖੜੇ ਆ, ਪਰ ਮੈਂ ਜਦੋਂ ਗੱਲਾਂ ਸੁਣੀਆਂ ਬਾਈ ਦੀਆਂ ਵੀ ਯਾਰ ਬੇਬੇ ਬਾਪੂ ਨੇ ਇੰਨੀ ਮਿਹਨਤ ਕੀਤੀ ਹੈ ਤੇ ਤਾਂ ਕਰਕੇ ਏਸੀ ਵਾਲੇ ਕੈਬਨਾਂ ਦੇ ਵਿੱਚ ਬੈਠਣ ਜੋਗੇ ਕਰਤੇ ਹੈਗੇ। ਤੇ ਹੋਰ ਵੀ ਬਾਈ ਨੇ ਜਿਹੜੇ ਪੁਰਾਣੀਆਂ ਚੀਜ਼ਾਂ ਵੀ ਸਾਂਭ ਕੇ ਰੱਖੀਆਂ, ਚੇਤਕ ਸਕੂਟਰ, ਸਕੂਟਰੀ ਵੀ ਖੜੀ ਆ, ਪਲੈਟੀਨਾ ਵੀ ਖੜਾ ਤੇ ਚਾਰ ਜਾਲੀ ਵੀ ਖੜੀ ਆ ਨਾਲ। ਕਿਉਂ ਸੋਨੀ ਬਾਈ, ਸਾਰਾ ਕੁਝ ਹੀ ਰੱਖਿਆ ਹੈ, ਨਾਲ ਸਾਈਕਲ ਵੀ ਖੜਾ।
ਹਾਂਜੀ ਹਾਂਜੀ
ਤੇ ਬਾਈ ਵਰਗਿਆਂ ਨੇ ਬਾਈ ਬੜੀ ਮਿਹਨਤ ਕਰਕੇ ਇੱਥੋਂ ਤੱਕ ਮੁਕਾਮ ਤੱਕ ਲੈ ਕੇ ਆਇਆ। ਇਹ ਨਹੀਂ ਹੈਗਾ ਇੱਧਰ ਬਾਈ ਨੇ ਸਵਿਫਟ ਵੀ ਰੱਖੀ ਆ, ਨਾਲ ਥਾਰ ਵੀ ਰੱਖੀ ਆ, ਤੇ ਘਰੇ ਵੀ ਬਾਈ ਨੇ ਬਹੁਤ ਵਧੀਆ। ਬਾਕੀ ਸਭ ਤੋਂ ਵੱਡੀ ਗੱਲ ਵੀ ਮੈਨੂੰ ਸੋਹਣੀ ਲੱਗੀ ਯਾਰ, ਮਾਨ ਫਾਰਮ ਦੇ ਵਿੱਚ ਜਿੰਨੇ ਵੀ ਭਾਈ ਨੇ ਸਾਰਿਆਂ ਦਾ ਸੁਭਾਅ ਬੜਾ ਚੰਗਾ।
ਹਾਂਜੀ,
ਨਹੀਂ ਬੰਦੇ ਕੋਲੇ ਜੇ ਪੈਸੇ ਹੋਣ ਨਾ ਬਾਈ, ਬੰਦਾ ਬੰਦੇ ਨੂੰ ਬੰਦਾ ਨਹੀਂ ਸਮਝਦਾ ਹੈਗਾ, ਹੈਗੀ ਹੈ ਨਾ ਇਹ ਗੱਲ?
ਸਹੀ ਗੱਲ ਹੈ। ਹਾਂਜੀ ਹਾਂਜੀ
ਨਹੀਂ ਪਰ ਮਾਨ ਫਾਰਮ ਦੇ ਵਿੱਚ ਇੱਕ ਗੱਲ ਆ ਕੇ ਲੱਗੀ, ਮੈਂ ਇਹ ਨਹੀਂ ਕਹਿੰਦਾ ਮੇਰੇ ਤੇ ਨਹੀਂ ਇਕੱਲੇ ਤੇ ਡਿਪੈਂਡ, ਵੀ ਜਿੰਨੇ ਵੀ ਅੱਜ ਦੇਖੋ ਇੱਥੇ ਮੀਟਿੰਗ ਕਰਾਈ ਸੀ, ਬੰਦੇ ਆਏ ਸੀ, ਸਾਰਿਆਂ ਨੂੰ ਬਾਈ ਨੇ ਬਹੁਤ ਰਿਸਪੈਕਟ ਦਿੱਤੀ।
ਹਾਂਜੀ ਹਾਂਜੀ ਹਾਂਜੀ
ਬੰਦੇ ਦੇ ਵਿੱਚ ਕਹਿੰਦੇ ਸਭ ਤੋਂ ਪਹਿਲਾਂ ਜੇ ਪੈਸਾ ਕਿੰਨਾ ਮਰਜ਼ੀ ਕਮਾ ਲੇ, ਇਨਸਾਨੀਅਤ ਹੋਣੀ ਜ਼ਰੂਰੀ ਆ।
ਹਾਂਜੀ।
ਤੇ ਹੁਣ ਇੱਥੋਂ ਆਪਾਂ ਤੁਹਾਨੂੰ ਦੂਜੇ ਬਾਈ ਮਾਨ ਪਰਮ ਨਾਲ ਵੀ ਮਿਲਾਉਣੇ ਆਗੇ, ਉੱਥੇ ਜਾ ਕੇ ਵੀ ਬਾਈ ਨਾਲ ਕਰਦੇ ਆ ਗੱਲਬਾਤ। ਚੱਲਦੇ ਆ ਚਲੋ। ਬਾਈ ਨੇ ਯਾਰ ਸੰਦ ਸੰਦੇੜਿਆਂ ਦੀ ਵੀ ਕਿਆ ਬਾਤ ਗੱਲ ਹੀ ਬਣਾਈ ਪਈ ਆ। ਤੇ ਆਹ ਕਿੰਨੇ ਕਲਟੀਵੇਟਰ ਨੇ?
ਇਹ ਸਤਾਰਾਂ ਕਲਟੀਵੇਟਰ ਹੈ।
ਸਤਾਰਾਂ ਸਤਾਰਾਂ ਕਲਟੀਵੇਟਰ। ਉਧਰ ਉਹ ਜਿਹੜੀ ਮਸ਼ੀਨ ਵੀ ਪਈ ਆ ਆਪਣੀ ਪਿੱਛੇ, ਜਿੰਦਰਾ ਵੀ ਵੱਡਾ ਪਿਆ ਵਾ, ਉਹ ਉਹ ਕਾਹਦੇ ਵਾਸਤੇ ਵਰਤਦੇ ਹੋ? ਉਹ ਗੋਭੀ ਦੀ ਵੱਟਾਂ?
ਉਹ ਗੋਭੀ ਦੇ ਖਾਲੇ ਖਿੱਚਣ ਨੂੰ।
ਅੱਛਾ, ਖੇਲਾਂ ਵਿੱਚ ਨੂੰ ਤੁਸੀਂ ਵੱਡੀ ਖੇਲ ਤੇ ਲਾਉਣੇ ਹੋ?
ਹਾਂਜੀ। ਨਹੀਂ, ਖੇਲਾ ਆਪਾਂ ਉਹ ਹਲਾਂ ਨਾਲ ਪਾਉਣੇ ਆ, ਜਿਵੇਂ ਇੱਕ ਉਹ ਪਏ ਆ, ਉਧਰਲੇ ਪਾਸੇ ਵੀ ਪਏ ਆ।
ਹਾਂ ਹਾਂ,
ਉਹ ਮਤਲਬ ਜੇ ਆਪਾਂ ਕਹਿ ਦਈਏ ਜਿਹਨੂੰ ਆਪਾਂ ਖਾਲੇ ਕਹਿ ਦਿੰਦੇ ਆ ਪਾਉਣ, ਹਾਂ, ਆਡਾਂ ਪਾਉਣੇ ਆ ਉਹਦੇ ਨਾਲ।
ਹਾਂ ਠੀਕ ਆ। ਓਹੋ ਵੀ ਹਾਂ, ਵੱਡੀਆਂ ਆਡਾਂ।
ਹਾਂਜੀ ਹਾਂਜੀ।
ਬਾਈ ਵਰਗਿਆਂ ਨੇ ਯਾਰ ਕੋਈ ਚੀਜ਼ ਨਹੀਂ ਹੈਗੀ ਵੀ ਜਿਹੜੀ ਬਾਈ ਵਰਗਿਆਂ ਕੋਲੇ ਸੰਦ ਹੈ ਨਹੀਂ, ਸਾਰਾ ਕੁਝ ਹੀ ਪਿਆ ਇੱਥੇ ਏ ਟੂ ਜ਼ੈਡ।
ਇਹ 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 ਦੇਖੋ ਤੁਸੀਂ, ਆਮ ਤਾਂ ਤਿੰਨ ਹੁੰਦੇ ਆ ਖੇਲਾਂ ਪਾਉਣ ਵਾਲੇ, ਇਹ ਆਪਣੇ ਕੋਲ ਪੰਜ ਆ।
ਹਾਂ, ਇਹ ਪੰਜ ਆ।
ਫੋਰ ਬਾਈ ਫੋਰ ਦੇ ਟਰੈਕਟਰ ਤੁਸੀਂ ਰੱਖੇ ਆ ਤੇ ਆਪਾਂ ਨੂੰ ਤਾਂ ਹੀ ਫਾਇਦਾ ਨਾ ਜੇ ਮਤਲਬ ਆਪਾਂ ਜਿਹੜਾ ਕੰਮ ਕਰਨਾ ਉਹ ਛੇਤੀ ਨਿਬੜੇ, ਹਨਾ।
ਹਾਂ,
ਹਾਂਜੀ ਹਾਂਜੀ
ਤੇ ਇੱਕ ਤੁਹਾਨੂੰ ਚੀਜ਼ ਬਾਈ ਨੇ ਦਿਖਾਉਣਾ ਜਾ ਰਿਹਾ ਮੈਂ ਵੀ ਬਾਈਆਂ ਨੇ ਆਪ ਸੰਦ ਸੰਦੇੜੇ ਤਿਆਰ ਕਰਨ ਦੇ ਵਿੱਚ ਵੀ ਬੜੀ ਭੂਮਿਕਾ ਨਿਭਾਈ ਆ। ਇੱਕ ਆਹ ਇਹਨਾਂ ਨੇ ਸੰਦ ਸੰਦੇੜਾ ਸਾਰੇ ਭਾਈਆਂ ਨੇ ਆਪਦੀ ਮਿਹਨਤ ਨਾਲ ਬਣਵਾਇਆ ਸੀ, ਜਿਹੜਾ ਕਿ ਗੋਭੀ ਨਾਲ ਮਿੱਟੀ ਲਾਉਂਦਾ। ਇਹ ਸੰਦ ਸੰਦੇੜਾ ਤੁਹਾਨੂੰ ਕਿਤੇ ਨਹੀਂ ਦੇਖਣ ਨੂੰ ਮਿਲੂਗਾ। ਇਹ ਬਾਈ ਇੱਥੋਂ ਹੀ ਦੇਖ ਲਓ, ਇਹਨਾਂ ਨੇ ਕੋਟਕਪੂਰੇ ਦੇ ਵਿੱਚ ਬਾਈ ਨੂੰ ਹਨਾ, ਬਾਈ ਉਹਨੂੰ ਪਹਿਲਾਂ ਪੰਮੇ ਬਾਈ ਨੇ ਹਨਾ ਵੀ ਹਾਂ ਦੱਸਿਆ ਇਹਦੇ ਬਾਰੇ, ਦੱਸ ਦੱਸ ਕੇ ਬਾਈ ਫੇਰ ਇਹਦਾ ਵੀ ਸਾਰੇ ਸੁਧਾਰ ਕਰ ਕਰਕੇ ਇੱਥੋਂ ਤੱਕ ਲੈ ਗਏ ਆ।
ਹਾਂਜੀ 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 ਹਾਂਜੀ।
ਜੇ ਕਿਸੇ ਨੇ ਲੈਣਾ ਤਾਂ ਉਹ ਤੋਂ ਬਾਈਆਂ ਤੋਂ ਵੀ ਬਣਵਾ ਵੀ ਸਕਦੇ ਹੋਗੇ, ਸੌਖਾ ਇਹ ਖੇਲਾਂ ਵਾਸਤੇ ਬੈਸਟ ਆ ਇਹ, ਵਧੀਆ। ਤੇ ਬਾਈ ਵਰਗੇ ਕਹਿੰਦੇ ਆਹ ਇੰਨਾ ਵੱਡਾ ਜਿਹੜਾ ਇਹਨਾਂ ਨੇ ਬਣਾ ਉਹ ਪਾਇਆ ਗਾ, ਸ਼ੈੱਡ ਪਾਇਆ ਗਾ, ਕਹਿੰਦੇ ਬਾਈ ਚਾਂਸ ਜੇ ਹੁਣ ਪੰਜਾਹ ਸੱਠ ਕਿੱਲਿਆਂ ਦੀ ਕਣਕ ਇਕੱਠੀ ਵੱਢਣੀ ਪੈ ਜੇ ਜਾਂ ਲਾਉਣੀ ਪੈ ਜੇ ਤਾਂ ਇੱਥੇ ਆ ਕੇ ਸਾਰੀ ਕਣਕ ਜਾਂ ਉਹ ਲਾ ਦਿੰਦੇ ਆਪਾਂ। ਅੱਜ ਵੀ ਇੱਥੇ ਸਾਰਾ ਪ੍ਰੋਗਰਾਮ ਕਰਾਇਆ ਸੀਗਾ ਆਪਾਂ, ਜਿੰਨੇ ਵੀ ਕਿਸਾਨ ਪਹੁੰਚੇ ਸੀਗੇ। ਤੇ ਇੱਧਰ ਬਾਈ ਵਰਗਿਆਂ ਕੋਲੇ ਆਪਣੇ ਆਹ ਤਵੀਆਂ ਨੇ, ਇਹਨੂੰ ਤਾਂ ਉਹੀ ਖਿੱਚਦਾ ਉਹ ਵੱਡਾ ਜੌਂਡੀਅਰ
ਹਾਂਜੀ, ਇਹਨੂੰ ਪੰਜਾਹ ਪਝੱਤਰ ਹੀ ਖਿੱਚੂਗੀ।
ਇਹਨੂੰ ਕੈਮਰਾ ਨਾਲ ਖਿੱਚੂ ਇਹ।
ਪੰਜਾਹ ਪਝੱਤਰ ਕੈਬਨ, ਹੋਰ ਨਹੀਂ ਕੋਈ ਲੱਤ ਲਾਉਂਦਾ।
ਨਹੀਂ ਜੀ, ਲਾਉਂਦਾ ਹੀ, ਇਹਦਾ ਵਜਨ ਹੀ ਸਤਾਰਾਂ ਸਾਲ।
ਜੱਗੇ ਬੌਸ ਤੋਂ ਤਾਂ ਨਹੀਂ ਤਿਆਰ ਕਰਾਇਆ ਕਿਤੇ?
ਨਹੀਂ ਨਹੀਂ ਨਹੀਂ, ਆਪਾਂ ਚਾਬੀ ਨਹੀਂ ਲਵਾਉਂਦੇ, ਆਪਾਂ ਹੋਰ ਬੰਦੇ ਨੂੰ ਨਹੀਂ ਬੈਠਣ ਦਿੰਦੇ ਉੱਤੇ।
ਹਲੇ ਲਾਇਆ ਨਹੀਂ ਉਹ ਤਾਂ ਕੁਛ ਵੀ। ਠੀਕ ਆ, ਬਸ ਉਹੀ ਕਰ
ਆਪਾਂ ਕਹਿੰਦੇ ਆ ਵੀ ਬਸ ਇਹਨੂੰ ਓਰੀਜਨਲ ਹੀ ਰੱਖੋ।
ਓਰੀਜਨਲ ਹੀ ਰੱਖਣਾ ਬਸ ਇਹਨੂੰ।
ਓਰੀਜਨਲ ਹੀ ਰੱਖਣਾ, ਮੈਂ ਫੈਨ ਓਰੀਜਨਲ ਦੇ। ਬਾਈ ਨੇ ਦੂਜੇ ਨੇ ਪੰਮੇ ਨੇ ਤਾਂ ਕਰਾਇਆ ਹਨਾ, ਉਹਨੇ ਮੋਡੀਫਿਕੇਸ਼ਨ ਕਰਾਈ ਆ।
ਹਾਂਜੀ, ਉਹਨੇ ਕਰਾਇਆ।
ਹਾਂ, ਤੇ ਆਹ ਬੜੀ ਆਹ ਤਾਂ ਖਾਸੀਆਂ ਮੋਟਰਾਂ ਖਿੱਚਦਾ ਉਹ ਜਨਰੇਟਰ ਬਾਈ।
ਹਾਂਜੀ ਹਾਂਜੀ, ਇਹ ਇਹ ਆਪਣੇ ਜਿਵੇਂ ਸਾਡੇ ਏਰੀਏ ਦੇ ਵਿੱਚ ਜਿਵੇਂ ਦਸ ਦਸ ਪੰਦਰਾਂ ਪੰਦਰਾਂ ਦੀਆਂ ਮੋਟਰਾਂ ਜੀ ਹੈ ਨਾ, ਇਹ ਤਿੰਨ ਚਾਰ ਮੋਟਰਾਂ ਦਸ ਦਸ ਦੀਆਂ ਚਾਰ ਮੋਟਰਾਂ, ਇਹਨੂੰ ਪਤਾ ਹੀ ਲੱਗਦਾ ਜੀ ਇਹ ਚੱਲਦਾ, ਕੋਈ ਚੱਕਰ ਨਹੀਂਗਾ।
ਹਾਂ ਠੀਕ ਆ, ਕੋਈ ਚੱਕਰ ਹੀ ਨਹੀਂ ਵੀ। ਤੇ ਆਹ ਰੇਹ ਖਣਾਉਣ ਵਾਲਾ ਪਿਆ ਯੰਤਰ ਆਪਣਾ, ਜਿਹੜਾ ਰੇਹ ਦੇ ਉੱਤੇ ਲੱਗਦਾ ਗਾ, ਜਿਵੇਂ ਰੇਹ ਖਣਾਉਣੀ ਆ ਇਹਦੇ ਨਾਲ, ਇਹ ਉਹਦੇ ਉੱਤੇ ਲੱਗਦਾ, ਜਿਹੜਾ ਆਪਣਾ ਉੱਧਰ ਜੌਂਡੀਅਰ ਖੜਾ ਸੀ ਉਹਦੇ ਨਾਲ ਫਿੱਟ ਹੁੰਦਾ। ਤੇ ਇੱਧਰ ਆ ਸਪਰੇਅ ਵਾਲਾ ਆ ਗਿਆ ਢੋਲ, ਤੇ ਆ ਬਾਕੀ ਆਪਣਾ ਮਸ਼ੀਨ ਜ਼ੀਰੋ ਡਰਲ।
ਇਹ ਇਹ ਹਾਂਜੀ, ਇਹ ਜ਼ੀਰੋ ਨਹੀਂ, ਇਹ ਆਪਣੀ ਝੋਨਾ ਬੀਜਣ ਵਾਲੀ ਹੈ ਜੀ। ਹਾਂ, ਡੀ ਐਸ ਡੀ ਐਸ ਸਿੱਧਾ, ਹਾਂਜੀ, ਸਿੱਧੀ ਬਿਜਾਈ ਵਾਲੀ ਆਪਣੀ।
ਅੱਛਾ, ਜਿਹੜੀ ਆਪਾਂ ਜੀ ਹਾਂ ਡੀ ਐਸ ਐਲ ਕਰਦੇ ਹੋ ਤੁਸੀਂ ਸਿੱਧੀ ਬਿਜਾਈ?
ਹਾਂ, ਤੇ ਤਿੰਨ ਸਾਲ ਕੀਤੀ ਸੀਗੀ, ਮੁੜ ਕੇ ਥੋੜਾ ਜਿਹਾ ਨਾ ਵਿੱਚ ਆਉਣ ਲੱਗ ਪਈ, ਚੋਬਾ ਜਿਹਾ ਆਉਣ ਲੱਗ ਪਿਆ ਸੀ, ਹੋਰ ਵੈਰਾਈਟੀ ਜੀ ਵਿੱਚ ਆਉਣ ਲੱਗ ਪਈ ਤੇ ਹਾਂਜੀ, ਫੇਰ ਵਿੱਚ ਥੋੜਾ ਗੈਪ ਪਾਤਾ।
ਹਾਂ ਵੀ ਠੀਕ ਆ, ਹਾਂ
ਹੁਣ ਅਗਲੇ ਸਾਲ ਫਿਰ ਇਹਦੇ ਵੀ ਬੀਜਿਆ ਥੋੜਾ ਜਿਹਾ।
ਠੀਕ ਆ, ਠੀਕ ਆ, ਐਤਕੀ ਬੀਜੇਗਾ। ਤੇ ਬਾਈਆਂ ਨੇ ਬਈ ਇੱਥੋਂ ਤੱਕ ਆਉਣ ਵਾਸਤੇ ਨਾ, ਜਦੋਂ ਸੁਣਦੇ ਆ ਕਹਾਣੀ, ਬੜੀ ਜ਼ਿਆਦਾ ਯਾਰ ਹੱਦ ਤੋਂ ਜ਼ਿਆਦਾ ਮਿਹਨਤ ਕੀਤੀ ਆ, ਸੋਚ ਵੀ ਨਹੀਂ ਸਕਦੇ ਹੈਗੇ ਆਪਾਂ, ਪਰੇ ਤੋਂ ਪਰੇ ਆ ਵੀ ਆਪਣੀ ਸੋਚ ਤੋਂ ਵੀ ਪਰੇ ਹੋਇਆ ਪਿਆ ਕੰਮ। ਚਲੋ ਚੱਲਦੇ ਆ ਬਈ ਫਿਰ ਆਪਾਂ ਉਧਰ ਵੀ ਇੱਧਰੋਂ ਆਪਦੇ ਘਰੇ ਵੀ ਪੂਰਾ ਕੰਮ ਕਰ, ਜਿਵੇਂ ਆਪਾਂ ਕਹਿ ਦਈਏ ਵੀ ਪੂਰਾ ਸਿਰਾ ਹੀ ਕਰਾਇਆ ਹੈਗਾ।
ਪਰਮੇ ਬਾਈ ਚੱਲਦੀਆਂ ਨਹੀਂ ਯਾਰ, ਤੜਕੇ ਇੱਧਰੋਂ
ਬਾ ਬਾਈ ਨੇ ਵੀ ਟਰੈਕਟਰ ਉਧਰ ਜੌਂਡੀਅਰ ਖੜੇ ਆ, ਇੱਧਰ ਮੈਸੀ ਖੜਾ, ਤੇ ਨਾਲ ਬਾਈ ਨੇ ਦੂਜੇ ਵੀ ਰੱਖੇ ਹੈਗੇ। ਉਹ ਰੇਹ ਵਾਲਾ ਬਾਈ ਨੇ ਪੱਕਾ ਹੀ ਜਿਹੜਾ ਟਰਾਲੇ ਰੇਹ। ਇੱਧਰ ਇੱਧਰ ਬਾਈ ਆਪਦਾ ਮਕਾਨ ਵੀ ਤਿਆਰ ਕਰ ਰਿਹਾ। ਸਾਰਿਆਂ ਦੇ ਮਨ ਦੇ ਵਿੱਚ ਵੱਡੇ ਜਿਹੜੇ ਵਹਿਮ ਨੇ, ਬਾਈ ਵਰਗਿਆਂ ਨੇ, ਸਾਰੇ ਭਰਾਵਾਂ ਨੇ ਬਾਹਲੀ ਮਿਹਨਤ ਕਰੀ ਆ, ਜਿੰਨੀ ਆਪਾਂ ਕਹਿ ਦਈਏ। ਇਹ ਮਿਹਨਤ ਕਰਕੇ ਇੱਥੋਂ ਤੱਕ ਆਏ ਕੰਮ ਨੇ। ਆ ਪੰਜਾਹ ਪਝੱਤਰ ਦੇ ਮਗਰ ਇਹ ਵੀ ਉਹੀ ਕਲਟੀਵੇਟਰ ਪਾਉਂਦੇ ਨੇ ਸਤਾਰਾਂ, ਤੇ ਰੂਟਾਵੇਟਰ ਵੀ ਵੱਡੀ ਨੇ ਬਾਈ ਕੋਲੇ, ਸੰਦ ਸੰਦੇੜੇ ਬਾਈਆਂ ਕੋਲੇ ਸਾਰੀ, ਕਿਆ ਬਾਤ ਨੇ।
ਹਾਂ,
ਤੇ ਆਹ ਪਿਆ ਉਹ ਵੱਟਾਂ ਵਾਲਾ,
ਬਣਦਾ। ਹਾਂ, ਉਸ ਦੋਨੇ
ਸਾਰੇ ਸੰਦ ਸੰਦੇੜੇ। ਤੇ ਉਹ ਆਪਣੇ ਛੋਟੇ ਕਿਸਾਨ ਦਾ ਉਹ ਖੜਾ ਟਰੈਕਟਰ, ਇਹ ਉਹਨੂੰ ਸਪੈਸ਼ਲ ਲਿਆ ਕੇ ਦਿੱਤਾ ਬਈ ਟਰੈਕਟਰ ਹੈ।
ਹਾਂ, ਸਪੈਸ਼ਲ ਦੋ ਹੋ ਗਏ ਉਹਦੇ, ਇੱਕ ਉਨਾਹਠ ਗਿਆਰਾਂ ਉਹਦਾ ਸਪੈਸ਼ਲ ਹੋ ਗਿਆ, ਇੱਕ ਤੀਹ ਛੱਬੀ।
ਅੱਛਾ, ਉਹ ਕਿੱਥੋਂ ਤਿਆਰ ਕਰਾਇਆ ਬਈ ਨਾਟ ਗਿਆਰਾਂ?
ਉਹ ਆਪਾਂ ਇੱਥੋਂ ਹੀ ਤਿਆਰ ਕਰਾਇਆ, ਉਹ ਮੁੰਡਾ ਹੈਗਾ ਖਰਾਦ ਦਾ ਕੰਮ ਜਾਣਦਾ।
ਅੱਛਾ, ਉਹ ਤੋਂ ਤਿਆਰ ਕਰਾਤਾ। ਉਹ ਇੰਜਨ ਕਾਹਦਾ ਇਹਦੇ ਚ?
ਉਹਦੇ ਚ ਉਹ ਤਾਂ ਬੈਟਰੀ ਵਾਲਾ, ਜਿਹੜੇ ਆਪਣੇ ਆ ਈ ਰਕਸ਼ੇ ਨਹੀਂ ਆਏ, ਉਹਦੀ ਬੈਟਰੀ ਆ ਤੇ ਉਹਦੀ ਮੋਟਰ ਆ।
ਅੱਛਾ, ਬੈਟਰੀ ਵਾਲਾ। ਹਾਂ, ਅੱਛਾ, ਉਹਦੀ ਬੈਟਰੀ ਦਾ, ਉਹਦੀ ਮੋਟਰ ਆ ਗਈ।
ਹਾਂ
ਉਹ ਕਿਸਾਨ ਦਾ ਟਰੈਕਟਰ ਵੀ ਆ ਖੜਾ ਬਈ, ਠਾਈ ਜਾਂਦੇ ਆ ਉਹਨੂੰ, ਮੈਂ ਉਹਨੂੰ ਠਾ ਕੇ ਲਿਆਓ। ਆਹ ਛੋਟਾ ਜਿਹਾ ਟਰੈਕਟਰ ਲੈਤਾ ਉਹਦੇ ਵਾਸਤੇ, ਇਹ ਬਾਗਾਂ ਵਾਲਾ ਟਰੈਕਟਰ ਆ, ਇਸੇ ਨੂੰ ਹੀ ਚਲਾਉਂਦਾ। ਸਭ ਤੋਂ ਬਾਈ ਮੈਨੂੰ ਬਾਈ ਪੰਮੇ ਇੱਕ ਗੱਲ ਵਧੀਆ ਲੱਗੀ ਵੀ ਬਾਈ ਜੀ ਤੁਸੀਂ ਉਹਨੂੰ ਨਿੱਕੇ ਜਿਹੇ ਨੂੰ ਹੁੰਦੇ ਨੂੰ ਨਾ ਇਹ ਖੇਤ ਦੇ ਵਿੱਚ ਪਾ ਲਿਆ, ਵੀ ਸਾਰਾ ਕੁਝ ਹੁੰਦੇ ਹਵਾਏ ਵੀ ਤੁਸੀਂ ਉਹ ਸੋਚ ਰਹੇ।
ਹਾਂ, ਉਹ ਪਹਿਲਾਂ ਥੋੜਾ ਜਿਹਾ ਸੀਗਾ ਯਾਰ ਵੀ ਮੋਬਾਈਲ ਜ਼ਿਆਦਾ ਦੇਖਦਾ ਸੀ, ਮੋਬਾਈਲ ਤੋਂ ਬਾਅਦ ਫਿਰ ਉਹਨੂੰ ਉਹ ਟਰੈਕਟਰ ਬਣਾ ਕੇ ਦਿੱਤਾ।
ਅੱਛਾ ਅੱਛਾ,
ਆ ਲਿਆ ਬਈ ਉਹਦਾ ਨਾਟਕ ਕਰਾਂ ਵੀ ਲਿਆ, ਤੇ ਉਹ ਉਦੋਂ ਬਾਅਦ ਫਿਰ ਉਹਦੇ ਤੇ ਹੁਣ ਉਹਦੇ ਹੱਥ ਸਿੱਧੇ ਹੋ ਗਏ, ਬੈਕ ਬੂਕ ਲਾਉਣਾ ਉਹਦੇ, ਗੇਅਰ ਉਹਦੇ ਵੀ ਹੈਗੇ ਆ, ਤੇ ਹੁਣ ਤਾਂ ਫਿਰ ਆ ਵੀ ਚਲਾ ਲੈਂਦਾ ਹੁਣ ਤਾਂ।
ਨਾਟ ਗਿਆਰਾਂ ਲੈ ਕੇ ਆ ਉਹਦਾ। ਅੱਛਾ ਠੀਕ ਹੈ। ਅੱਛਾ ਹਾਂ ਬਈ, ਮੈਂ ਦੇਖਿਆ ਚਲਾਈ ਫਿਰਦਾ ਹੁੰਦਾ ਵੀਡੀਓ 'ਚ ਵੀ ਛੋਟੇ ਕਿਸਾਨ ਦੇ ਇਹਦੇ
ਮਾੜਾ ਜਿਹਾ ਸ਼ੌਂਕ ਹੋਊਗਾ ਤਾਂ ਬਾਈ ਵਾਹੀ ਕਰਨਗੇ।
ਬਾਈ ਕਰਨਗੇ। ਹਾਂ, ਸ਼ੌਂਕ ਜਗਾਇਆ ਇਹਨੂੰ ਵੀ ਬਾਈ ਨੇ ਪੂਰਾ, ਤੇ ਵਾਹੀ ਪੂਰੀ ਕਰਦਾ ਹੈਗਾ, ਨਾਲ ਸਾਰਾ ਕੰਮ ਕਰਾਉਂਦਾ ਹੈ।
ਹਾਂ ਹਾਂ, ਪਹਿਲਾਂ ਇਹ ਇਹਨੂੰ ਉਨਾਹਠ ਗਿਆਰਾਂ ਬਣਾ ਕੇ ਦਿੱਤਾ।
ਅੱਛਾ,
ਲਿਆ ਲਿਆ ਅੱਗੇ ਲਿਆ।
ਅੱਗੇ ਲਿਆ।
ਪੂਰਾ ਫੈਨ ਹੈ ਵੀ ਟਰੈਕਟਰ ਦਾ।
ਇਹ ਫਿਰ ਥੋੜਾ ਜਿਹਾ ਮੂਸੇ ਵਾਲੇ ਦਾ ਫੈਨ ਸੀ ਜ਼ਿਆਦਾ, ਫਿਰ ਉਹਦੇ ਮੈਂ ਕਿਹਾ ਵੀ ਉਨਾਹਠ ਗਿਆਰਾਂ ਉਹਦੇ ਵਾਂਗੂ ਤਿਆਰ ਕਰਾਉਣਾ।
ਅੱਛਾ, ਮੇਰੇ ਵਾਂਗੂ ਮੂਸੇ ਦਾ ਫੈਨ ਹੈ। ਠੀਕ ਆ, ਮੂਸੇ ਦਾ ਫੈਨ ਆ। ਦੇਖੋ ਆਏ ਜੇ ਮੈਂ ਕਹਿੰਦਾ ਜਵਾਕਾਂ ਨੂੰ ਪਹਿਲਾਂ ਹੀ ਇਸ ਚੀਜ਼ ਬੰਨੀ ਪਾ ਦਈਏ ਬਾਈ, ਮਾਰ ਵੀ ਨਹੀਂ ਖਾਂਦਾ ਬੰਦਾ ਜਿਵੇਂ।
ਹਾਂ, ਨਹੀਂ ਖਾਂਦਾ। ਹੁਣ ਇਹਨੂੰ ਪਤਾ ਹੈ ਵੀ ਕਿਵੇਂ ਟਰੈਕਟਰ ਮੋੜਨਾ, ਕਿਵੇਂ ਬ੍ਰੇਕ ਲਾਉਣੇ ਆ, ਕਿੱਧਰ ਨੂੰ ਇਹਨੂੰ ਬੈਕ ਕਰਨਾ।
ਹਾਂ ਹਾਂ, ਪਹਿਲਾਂ ਇਹ ਤੇ ਬਾਈ ਕਹਿੰਦਾ ਸਿਖਾਤਾ ਇਹਨੂੰ, ਤੇ ਹੁਣ ਉਹ ਵੱਡਾ ਟਰੈਕਟਰ ਵੀ ਚਲਾ ਲੈਂਦਾ।
ਇਹਦੇ ਤੇ ਹੱਥ ਸਿੱਧੇ ਹੋ ਗਏ ਉਹਦੇ।
ਉਹ ਹੁਣ ਉਹ ਚਲਾਉਂਦਾ ਇਹ ਆਪਦਾ ਤੀਹ ਛੱਤੀ।
ਚਲਾ ਫਿਰ ਉਹ ਵੀ ਵਿਖਾ ਦੇ ਚਲਾ ਕੇ, ਕੱਢ ਬਾਹਰ ਉਹਨੂੰ ਵੀ।
ਚਲਾ ਕੇ ਦਿਖਾ ਦੇ ਮਾੜੀ, ਦੇਖਦੇ ਆਂਗੇ।
ਇੱਥੇ ਹੀ ਲਾ ਦੇ ਬਸ।
ਲਾ ਦੇ ਇੱਥੇ ਇੱਥੇ ਲਾ। ਦਾ ਛੋਟਾ ਕਿਸਾਨ ਤੇ ਗੇਅਰ ਗੂਰ ਲਾ ਗਿਆ ਉਹਦਾ ਪੂਰਾ, ਉਹ ਚਲਾਉਂਦਾ ਟਰੈਕਟਰ। ਹਾਂ ਠੀਕ ਆ ਯਾਰ, ਓਕੇ ਦੀ ਰਿਪੋਰਟ ਆ। ਬੰਦਾ ਕਮਾਲ ਕਰਦਾ ਜਮਾਂ, ਕਿਆ ਬਾਤ ਆ ਯਾਰ। ਨਹੀਂ ਅੱਜ ਕੱਲ੍ਹ ਦੇ ਏਡੇ ਏਡੇ ਜਵਾਕ ਨਾ ਉਹ ਨਹੀਂ ਫੋਨ ਦੇ ਉੱਤੇ ਕਾਰਟੂਨ ਗਾਹਾਂ ਲੰਘਾਤਾ, ਮੂਹਰੇ ਲੰਘਾਤਾ, ਪਿੱਛੇ ਲੰਘਾਤਾ, ਪਬਜੀ ਖੇਡ ਲਈ। ਤੇ ਆਹ ਤੁਸੀਂ ਦੇਖ ਲਓ, ਇਹੋ ਜਿਹੇ ਪੰਜਾਬ ਨੂੰ ਇਹੋ ਜਿਹੇ ਬੱਚਿਆਂ ਦੀ ਲੋੜ ਹੈ ਵੀ ਜਿਹੜਾ ਟਰੈਕਟਰ ਦੇ ਨਾਲ ਪਹਿਲੇ ਦਿਨ ਹੀ ਪਿਆਰ ਪਾਈ ਬੈਠਾ ਯਾਰ। ਆਹ ਚੀਜ਼ ਚਾਹੀਦੀ ਹੈ, ਇਹ ਚੀਜ਼ ਹਰੇਕ ਦੇ ਘਰ ਕਿਸਾਨ ਦੇ। ਆਪਾਂ ਨੂੰ ਜਾਣ ਵੇਲੇ ਬਾਈ ਇੱਕ ਗਿਫਟ ਦੇਣ ਲੱਗਿਆ, ਜਿਹੜਾ ਕਿ ਬਾਈ ਹਰੇਕ ਨੂੰ ਹੀ ਦਿੰਦਾ ਵੀ ਜੋ ਜੋ ਬਾਈ ਨੂੰ ਮਿਲਣ ਆਉਂਦੇ ਆ। ਇਕੱਲਾ ਇਹ ਨਹੀਂਗਾ। ਮੈਂ ਬਾਈ ਵਰਗਿਆਂ ਦੀ ਇੱਕ ਗੱਲ ਦੇਖੀ ਵੀ ਬਾਈ ਵਰਗੇ ਵੀ ਛੋਟੇ ਲੈਵਲ ਤੋਂ ਉੱਠ ਕੇ ਬਹੁਤ ਦੂਰ ਤੱਕ ਗਏ ਆ। ਪਰ ਜੋ ਮੈਨੂੰ ਇੱਕ ਗੱਲ ਚੰਗੀ ਲੱਗੀ ਮੈਨੂੰ ਸਭ ਤੋਂ ਵੀ ਚਲੋ ਆਪਾਂ ਜਾਂਦੇ ਆ ਕਿਤੇ, ਅੱਜ ਕੱਲ੍ਹ ਦੇਖ ਦੁਨੀਆ ਦਾ ਇਹ ਹਾਲ ਆ ਵੀ ਜੇ ਮਾੜੀ ਮੋਟੀ ਕਿਸੇ ਦੀ ਚੜ੍ਹਾਈ ਹੋ ਜੇ, ਕਿਸੇ ਨੂੰ ਕੋਈ ਬੰਦਾ ਪੁੱਛਦਾ ਵੀ ਹੈ ਨਹੀਂਗਾ। ਤੇ ਤੂੰ ਮੇਰੀਆਂ ਵੀਡੀਓਜ਼ ਪਾਈਆਂ ਪਹਿਲੀਆਂ ਦੇ ਵਿੱਚ ਸਭ ਤੋਂ ਵੀ ਉੱਥੋਂ ਮੈਨੂੰ ਕਾਮਯਾਬੀ ਬਹੁਤ ਜ਼ਿਆਦਾ ਮਿਲੀ ਪਈ। ਤੇ ਵੀ ਉਹ ਜਦੋਂ ਕੋਈ ਘਰੇ ਆਉਂਦਾ ਰਿਸਪੈਕਟ ਵੀ ਤੁਸੀਂ ਬਹੁਤ ਜ਼ਿਆਦਾ ਦਿੰਦੇ ਹੋਗੇ। ਇਹ ਚੀਜ਼ਾਂ ਵੀ ਮੈਂ ਜਦੋਂ ਦੇਖੀਆਂ ਯਾਰ ਵੀ ਮੇਰੇ ਮਨ ਨੂੰ ਪੂਰਾ ਸਕੂਨ ਮਿਲਿਆ। ਨਹੀਂ ਅੱਜ ਕੱਲ੍ਹ ਬਈ ਜੋਬਨ ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈਗਾ।
ਸਹੀ ਗੱਲ ਹੈ ਬਈ।
ਹਾਂ, ਅਗਲਾ ਕਹਿੰਦਾ ਯਾਰ ਆਪਾਂ ਨੂੰ ਇਹਦੇ ਘਰੇ ਵੜਨ ਦੀ ਕੀ ਲੋੜ ਆ, ਆਪਾਂ ਕੀ ਲੈਣਾ ਇਹਦੇ ਤੋਂ, ਹਨਾ।
ਹਾਂ,
ਆਹ ਕੰਮ ਹੋਇਆ ਪਿਆ। ਪਰ ਮੈਨੂੰ ਇਹ ਚੀਜ਼ ਆ ਕੇ ਘਰੇ ਬੜਾ ਉਹ ਲੱਗਿਆ। ਬਾਈ ਵਰਗਿਆ ਜਿਹੜੇ ਜਵਾਕ ਇਦਾਂ ਦੇ ਕੰਮ ਵੀ ਕਰਦੇ ਆ, ਉਹਨਾਂ ਦੀ ਪੂਰੀ ਯਾਰ ਰਿਸਪੈਕਟ ਨਾਲ ਰੱਖੇ ਹੋਇਆ ਹਰੇਕ ਬੰਦਾ। ਤਾਂ ਹੀ ਮੈਨੂੰ ਲੱਗਦਾ ਵੀ ਪ੍ਰਮਾਤਮਾ ਨੇ ਬਾਈ ਵਰਗਿਆਂ ਨੂੰ ਯਾਰ ਇੰਨੀ ਤਰੱਕੀ ਦਿੱਤੀ ਆ। ਤਰੱਕੀ ਵੀ ਪ੍ਰਮਾਤਮਾ ਉਸੇ ਨੂੰ ਦਿੰਦਾ ਜਿਹੜਾ ਇਨਸਾਨ ਇਨਸਾਨ ਦੇ ਵਿੱਚ ਇਨਸਾਨੀਅਤ ਹੋਵੇ। ਤੇ ਆ ਬਾਈ ਹਾਂ
ਇਹ ਬਈ ਜਾਮਣਾ ਦੇ ਬੂਟੇ ਹਜ਼ਾਰ ਬਾਰਾਂ ਸੌ ਹਰ ਇੱਕ ਸਾਲ ਆਪਾਂ ਫ੍ਰੀ ਦਿੰਨੇ ਹਰ ਇੱਕ ਕਿਸਾਨ ਨੂੰ, ਤਿਆਰ ਕਰੀਦੇ ਆ ਬੂਟੇ ਆਪਦੇ ਦੇਸੀ ਜਾਮਣਾ।
ਫਰੀ ਦਿੰਦੇ ਹੋ। ਠੀਕ ਹੈ, ਠੀਕ ਹੈ,
ਸਾਡੀ ਇਹ ਘੱਟੋ ਘੱਟ ਪੰਦਰਾਂ ਸਾਲਾਂ ਤੋਂ ਤੁਰੀ ਆਉਂਦੀ ਜਾਮਣ ਦੀ ਵੈਰਾਈਟੀ।
ਠੀਕ ਆ।
ਹਾਂ
ਇਹ ਉਹੀ ਆ ਜਿਹੜੀ ਬਾਪੂ ਜੀ ਵਰਗਿਆਂ ਨੇ ਤੋਹਫਾ ਲਾਇਆ ਹੋਇਆ, ਉਹ ਬੂਟੇ।
ਹਾਂ ਹਾਂ, ਉਹ ਉਹ ਬੂਟੇ ਆ
ਠੀਕ ਆ। ਬਾਪੂ ਵਰਗਿਆਂ ਨੇ ਵੀ ਜਿਹੜਾ ਤੋਹਫਾ ਦਿੱਤਾ ਸੀ, ਬਾਈ ਵਰਗੇ ਗੱਲ ਕਰ ਰਹੇ ਸੀ ਉਧਰ ਵੀ ਬੈਠਾ ਜਦੋਂ ਮੈਂ ਬੈਠਾ ਸੀ, ਕਹਿੰਦੇ ਬਾਪੂ ਸਾਡਾ ਜਾਂਦਾ ਜਾਂਦਾ ਕਹਿੰਦਾ ਵੀ ਤੁਹਾਡੇ ਸਾਰਿਆਂ ਦੀ ਮੈਂ ਪੈਨਸ਼ਨ ਲਾ ਕੇ ਜਾਂਦਾ ਇੱਕ। ਤੇ ਬਾਪੂ ਨੇ ਬਈ ਆਲੇ ਦੁਆਲੇ ਨਾ ਸਾਰੇ 'ਚ ਜਾਮਣਾਂ ਲਾਈਆਂ ਸੀਗੀਆਂ। ਤੇ ਤੁਸੀਂ ਐਂ ਦੇਖੋ ਵੀ ਆਹ ਜਿੱਥੋਂ ਤੱਕ ਜਾਮਣਾਂ ਹੈਗੀਆਂ ਨੇ ਬਾਈ, ਇਹ ਸਾਰਾ ਬਾਈ ਵਰਗਿਆਂ ਦੀ ਹੈ ਖੇਤ। ਬਾਈ ਵਰਗਿਆਂ ਕੋਲੇ ਪੈਲੀ ਬਹੁਤ ਖੁੱਲੀ ਆ। ਤੇ ਆਹ ਬਾਈ ਵਰਗੇ ਆਹ ਗੰਨਾ ਉਹੀ ਆ ਨਾ ਬਾਈ ਜਿਹੜਾ ਲਾਓ ਪਿੱਛੇ ਜਿਹੇ ਹੁਣ ਲਾਇਆ ਸੀ?
ਇਹ। ਇਹ ਪਚਾਸੀ ਨੰਬਰ ਗੰਨਾ ਹੈ ਤੇ ਪਰਲਾ ਇੱਕ ਕਾਲਾ ਗੰਨਾ ਕਰਨਾਟਕਾ ਤੋਂ ਲਿਆਂਦੀ ਸੀ ਵੈਰਾਈਟੀ ਆਪਾਂ।
ਹਾਂ, ਅੱਛਾ।
ਇਹ ਹੁਣ ਗਾਂਹ ਤੋਂ ਆਪਾਂ ਵਧਾਵਾਂਗੇ ਤੇ ਟ੍ਰਾਇਲ ਵੀ ਦੇਵਾਂਗੇ ਤੇ ਆਪਾਂ ਇੱਕ ਆਪਦਾ ਬਣਾਉਣਾ, ਬ੍ਰਾਂਡ ਹੀ ਬਣਾਉਣਾ ਸਮਝ ਲਓ ਵੀ ਗੁੜ ਤੋਂ, ਗੁੜ ਸ਼ੱਕਰ ਗੰਨੇ ਦਾ।
ਤੇ ਸਾਰਿਆਂ ਨੂੰ ਟਰਾਇਲ ਵੀ ਦਿਓਗੇ? ਬਣਾ ਗੁੜ, ਠੀਕ ਆ। ਵੀ ਹਾਂ, ਵੀ ਜਿਵੇਂ ਆਪਾਂ ਆਰਗੈਨਿਕ ਗੁੜ ਸ਼ੱਕਰ ਦਿੰਦੇ ਆ,
ਹਾਂ, ਹੁਣ ਆਪਣਾ ਆਲੂ ਬੁਖਾਰੇ ਦਾ ਬਾਗ ਵੀ ਜਮਾਂ ਸਮਝ ਲਓ ਆਰਗੈਨਿਕ ਆ।
ਆਰਗੈਨਿਕ ਆ, ਠੀਕ ਆ।
ਹਾਂ,
ਤੇ ਕੋਈ ਨਾ ਤੁਹਾਨੂੰ ਬਾਗ ਦੇ ਵਿੱਚ ਵੀ ਮਾੜਾ ਜਿਹਾ ਲਿਆ ਕੇ ਦਿਖਾਉਣੇ ਆਗੇ। ਤੇ ਆਹ ਦੇਖੋ ਬਾਈ ਵਰਗਿਆਂ ਦੀ ਇੱਕ ਤੁਸੀਂ ਦੇਖੋ ਵੀ ਬਾਈ ਵਰਗਿਆਂ ਨੇ ਯਾਰ ਕੁਦਰਤ ਨਾਲ ਵੀ ਕਿੰਨਾ ਪਿਆਰ ਰੱਖਿਆ ਵੀ ਹਰੇਕ ਨੂੰ ਜਾਮਣਾ ਦੇ ਬੂਟੇ ਯਾਰ ਇਹਨਾਂ ਨੇ ਦੋ ਜਦੋਂ ਆਉਂਦਾ ਕੋਈ ਦੇਣੀ ਦੇਣੇ ਆ, ਜਦੋਂ ਵੀ ਇਹਨਾਂ ਨੂੰ ਕੋਈ ਭਰਾ ਮਿਲਣ ਆਉਂਦਾ ਗਾ। ਤੇ ਆਪ ਦੀ ਤਰੱਕੀ ਤਾਂ ਕੀਤੀ ਕੀਤੀ, ਨਾਲ ਹੋਰ ਵੀ ਸਾਰਿਆਂ ਦੀ ਤਰੱਕੀ ਬਾਈ ਵਰਗੇ ਕਰਾ ਰਹੇ ਆ। ਤੇ ਜੋਬਨ ਬਾਈ, ਆਹ ਆਪਣਾ ਜਿਹੜਾ ਥਾਂ ਗਾ ਤੇ ਇੱਥੇ ਆਪਾਂ ਪਨੀਰੀਆਂ ਬੀਜਦੇ ਸਾਰੀਆਂ?
ਇਹ ਬਈ ਪਨੀਰੀ ਬੀਜੀ ਦੀ ਹੈ ਇੱਥੇ ਆਪਾਂ ਗੋਭੀ ਦੀ, ਗੋਭੀ ਵਾਸਤੇ ਛੱਡਿਆ ਹੋਇਆ।
ਠੀਕ ਆ। ਅੱਛਾ, ਉਹ ਇੱਥੇ ਨਾਲ ਹੀ ਆ ਘਰ ਦੇ, ਮੈਨੂੰ ਲੱਗਿਆ ਕਿਤੇ ਖੇਤ ਆਪਣਾ ਬਾਹਲੀ ਦੂਰ ਹੋਊਗਾ।
ਨਹੀਂ ਨਹੀਂ ਨਹੀਂ, ਇਹ ਸਪੈਸ਼ਲ ਆਹ ਦੇਖੋ ਕੈਮਰੇ ਤੁਸੀਂ ਆਪਣਾ ਇੱਧਰ ਪਨੀਰੀ ਵਾਸਤੇ ਲਾਏ ਹੋਏ ਆ।
ਅੱਛਾ ਬਾਈ ਜੀ, ਠੀਕ ਆ। ਬਾਈ ਵਰਗਿਆਂ ਨੇ ਦੇਖੋ ਸਾਰਾ ਕੁਝ ਆਰਗੈਨਿਕ ਰੱਖਿਆ, ਘਰੇ ਵੀ ਗੈਸ ਉਹਦੇ ਲਈ ਵਰਤਦੇ ਆ ਜਿਹੜਾ ਆਪਾਂ ਗ- ਗੋਹੇ ਤੋਂ ਗੋਬਰ ਕਹਿ ਸਕਦਾ। ਅੱਛਾ, ਇੱਥੇ ਪਨੀਰ ਵੀ।
ਇਹ ਚਾਰ ਕਨਾਲਾ ਥਾਂ ਆਪਣਾ ਛੱਡਿਆ ਹੋਇਆ, ਗ੍ਰੀਨ ਹਾਊਸ ਬਣਾਇਆ ਹੋਇਆ, ਚਾਰ ਕਨਾਲਾ ਥਾਂ ਗੋਭੀ ਵਾਸਤੇ ਸਪੈਸ਼ਲ ਛੱਡਿਆ ਹੋਇਆ ਇਹ ਪਨੀਰੀ ਵਾਸਤੇ।
ਹਾਂ, ਗੋਭੀ ਦੇ ਪਨੀਰੀਆਂ, ਠੀਕ ਆ। ਇੱਥੇ ਆ ਤੇ ਆਹ ਗੋਭੀ ਲਾਈ ਹੈ ਜਿਹੜੀ ਹੁਣ ਬਾਗ ਦੇ।
ਇਹ ਬਾਗ 'ਚ ਗੋਭੀ ਲਾਈ ਆ, ਇਹ ਬਾਗ ਦੀ ਹੈਗੀ ਆ ਆਪਣੀ ਅਰਲੀ ਗੋਲਡ ਮਾਲਟਾ।
ਠੀਕ ਆ। ਇਹ ਬਾਈ ਜਿਹੜੇ ਬਾਗ ਦਾ ਕਨਸੈਪਟ ਆ, ਇਹ ਵੀ ਵਧੀਆ ਯਾਰ ਹਨਾ, ਗੋਭੀ ਵਾਲਾ ਚੰਗੇ ਪੈਸੇ ਦਿੰਦਾ।
ਹਾਂ ਹਾਂ,
ਤੇ ਆਹ ਡਰੈਗਨ ਨਵਾਂ ਸਟਾਰਟ।
ਇਹ ਡਰੈਗਨ, ਹਾਂ, ਇਹ ਆਪਾਂ ਨੂੰ ਕੁਛ ਕੁ ਬੂਟੇ ਵਿੱਚੋਂ ਦਿੱਤੇ ਸੀਗੇ ਮਹਿਕਮੇ ਨੇ, ਆਪਣੇ ਕੇ ਵੀ ਕੇ ਫਰੀਦਕੋਟ ਡਾਕਟਰ ਉਹਨਾਂ ਨੇ, ਡਾਕਟਰ ਫਤਿਹ, ਉਹਨਾਂ ਨੇ ਦਿੱਤੇ ਸੀਗੇ।
ਹਾਂ, ਅੱਛਾ ਅੱਛਾ ਬਾਈ।
ਤੇ ਬਾਕੀ ਕੁਝ ਕੁ ਆਪਾਂ ਆਪ ਲਾਏ ਆ, ਚਿੱਟਾ ਤੇ ਲਾਲ ਦੋਵੇਂ ਵੈਰਾਈਟੀਆਂ ਇਹ।
ਤੇ ਆਹ ਆਪਣਾ ਕਿਹੜਾ ਬਈ?
ਇਹ ਆਲੂ ਬੁਖਾਰੇ ਦਾ ਬਾਈ।
ਇਹ ਆਲੂ ਬੁਖਾਰੇ ਦਾ ਬਾਗ ਲਾਇਆ ਬਈ, ਆਪਣੇ ਸਾਈਜ਼ ਬਣ ਜਾਂਦਾ?
ਹਾਂਜੀ, ਆਲੂ ਬੁਖਾਰੇ ਦਾ ਜੀ।
ਹਾਂ,
ਹਾਂ, ਇਹਦਾ ਨਾ ਜੀ ਮੇਲ ਫੀਮੇਲ ਕਰਨਾ ਪੈਂਦਾ ਜੀ ਬੂਟਿਆਂ ਦਾ।
ਠੀਕ ਆ।
ਕਈ ਭਰਾ ਜਿਵੇਂ ਲੈ ਆਉਂਦੇ ਆ ਨਰਸਰੀ ਵਾਲਿਆਂ ਨੇ, ਉਵੇਂ ਹੀ ਬੂਟਾ ਦੇਤਾ।
ਹਾਂ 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 ਬਈ, ਐਡੇ ਐਡੇ ਕੀ ਮੈਂ ਸਾਡੇ ਵੀ ਹੈਗੇ ਬਈ ਉਹ।
ਇੱਕ ਹੁੰਦਾ ਲੂਚਾ, ਉਹ ਐਡਾ ਹੀ ਰਹਿੰਦਾ ਜੀ। ਹਾਂ, ਇਹ ਹੁੰਦਾ ਆਲੂ ਬੁਖਾਰਾ ਸਹੀ।
ਅੱਛਾ,
ਇਹ ਦੋ ਲਾਵਾਂਗੇ ਆਪਾਂ, ਮੰਨ ਕੇ ਚੱਲੋ ਪੰਜਾਂ ਬੂਟੇ ਆਲੂ ਬੁਖਾਰਿਆਂ 'ਚ ਇੱਕ ਲੂਚੇ ਦਾ ਲਾਉਣਾ ਪੈਂਦਾ, ਫੇਰ ਕਾਮਯਾਬ ਹੁੰਦਾ, ਫੇਰ ਸਹੀ ਬਣਦਾ ਸਮਝ ਲਓ।
ਹਾਂ, ਫਿਰ ਮੇਲ ਫੀਮੇਲ ਬਣਾਉਣਾ ਪੈਂਦਾ ਬਈ। ਇਹ ਕਿਵੇਂ ਉਹ ਇੱਕ ਦੇ ਬਾਹਲੇ ਲਾਲ ਜੇ ਪੱਤੇ ਆ, ਉਹ ਕਿਵੇਂ?
ਉਹ ਤਾਂ ਵੈਸੇ ਹੀ ਹੁਣ ਪੱਤੇ ਝਾੜੂਗਾ ਉਹਦੇ ਇਹ, ਬਸ ਇਕੱਲੇ ਆਈ ਦੂਰੋਂ ਤਾਂ ਐਂ ਦਿਸੂਗਾ ਵੀ ਜਿਵੇਂ ਸੁੱਕਾ ਖੜਾ ਹੁੰਦਾ ਬਾਗ।
ਠੀਕ ਆ ਵੀ ਠੀਕ ਆ ਵੀ ਹੁਣ ਇਹ ਝਾੜਨ ਲੱਗ ਜੂ ਬਈ। ਇਹਨੇ ਫਲ ਦਿੱਤਾ ਇੱਕ ਦੀ ਵਾਰੀ ਆਪਾਂ ਨੂੰ?
ਹਾਂ, ਬਸ ਇਹ ਆਪਣੇ ਹੋ ਗਏ ਤਕਰੀਬਨ ਕੋਈ ਛੇ ਸੱਤ ਸਾਲ ਹੋ ਗਏ ਲੱਗੇ ਨੂੰ, ਦਿੰਦਾ ਫਲ।
ਪੂਰਾ ਫਲ ਦਿੰਦਾ ਤੇ ਵੀ ਰੇਟ ਵੀ ਸਹੀ ਵਿਕਦਾ।
ਹਾਂ ਹਾਂ, ਪੂਰਾ ਫਲ। ਰੇਟ ਵਿਕ ਜਾਂਦਾ ਬਾਈ ਇਹ ਡੇਢ ਸੌ ਰੁਪਏ ਕਿੱਲੋ।
ਬਹੁਤ ਵਧੀਆ ਰੇਟ ਆ ਬਾਈ ਯਾਰ ਇਹਦਾ।
ਹਾਂ ਹਾਂ,
ਤੇ ਇਹ ਬਾਈ ਗਾਹਾਂ ਆਪਣੇ ਤੋਂ ਕੋਈ ਫਾਰਮਰ ਨੇ ਸੋਚਿਆ ਵੀ ਆਪਾਂ ਕ- ਕਰਾਂਗੇ ਗਾਹਾਂ ਇਹਦਾ ਫਾਰਮਿੰਗ?
ਇਹਦਾ ਬਾਈ ਥੋੜਾ ਜਿਹਾ ਐਂ ਆ ਵੀ ਨੁਕਸਾਨ ਜ਼ਿਆਦੇ ਆ ਉਹ ਦਿਨਾਂ 'ਚ, ਕਿਉਂਕਿ ਜੇ ਇਹਨੂੰ ਇੱਕ ਮੀਂਹ ਪੈ ਗਿਆ ਜਾਂ ਹਨੇਰੀ ਆ ਗਈ ਤਾਂ ਇਹ ਥੱਲੇ ਢੱਕੇ ਜਦੋਂ ਦਾਗੀ ਹੋ ਗਿਆ ਉਦੋਂ ਹੀ ਗਲ ਜਾਂਦਾ ਨਾਲ ਦੀ ਨਾਲ, ਉਵੇਂ ਹੀ ਖਤਮ ਹੋ ਜਾਂਦਾ।
ਕੀ? ਹਾਂ ਤਾਂ ਖਤਮ ਹੈ। ਠੀਕ ਆ, ਇਹਦੇ ਚ ਇਹ ਵੀਕ ਪੁਆਇੰਟ ਹੈ ਇਹਦਾ।
ਆਪਾਂ ਪਹਿਲਾਂ ਤਾਂ ਇਹ ਸੀਗਾ ਚਾਰ ਕਨਾਲਾਂ ਥਾਂ ਸੀਗਾ, ਹੁਣ ਤਾਂ ਸਮਝ ਲਾ ਆਪਣਾ ਵੀ ਡੇਢ ਕੁ ਕਨਾਲ ਹੀ ਰਹਿ ਗਈ, ਦੋ ਕੁ, ਬਾਕੀ ਆਪਾਂ ਸਾਰਾ ਪੱਟਤਾ ਸੀਗਾ।
ਹਾਂ, ਤੇ ਇੱਕ ਬਾਈ ਇਹਦੇ ਬਾਰੇ ਜਾਣਕਾਰੀ ਲਾਜ਼ਮੀ ਦੇ ਤੁਹਾਡਾ, ਤੁਸੀਂ ਬਾਗ ਲਾਇਆ, ਇਹ ਬਾਗ ਮ, ਵੀ ਵਧੀਆ ਸੌਦਾ ਮੰਨਦੇ ਹੋਵੋਗੇ ਤੁਸੀਂ ਵੀ? ਚੰਗਾ।
ਬਾਗ ਦਾ ਸੌਦਾ ਬਾਈ ਬਹੁਤ ਵਧੀਆ, ਪਰ ਜਿੱਥੇ ਕੱਸੀ ਦਾ ਪਾਣੀ ਹੈਗਾ ਉੱਥੇ, ਇੱਕ ਜਿੱਥੇ ਸਮਝ ਲਓ ਜਿਹਦੀ ਪੈਲੀ ਦੇ ਥੱਲੇ ਰੋੜਾਂ ਦੀ ਤਹਿ ਹੈਗੀ ਹੈਗੀ ਆ, ਉੱਥੇ ਨਹੀਂ ਇਹ ਕਾਮਯਾਬ ਗਾ।
ਠੀਕ ਹੈ। ਹਾਂ, ਅੱਛਾ, ਉੱਥੇ ਵੀ।
ਤੁਸੀਂ ਕੀ ਜੇ ਤੁਸੀਂ ਚੈੱਕ ਵੀ ਕਰਨੀ ਆਪ, ਤੁਸੀਂ ਦਸ ਬੋਕੀ ਲਓ, ਦਸ ਫੁੱਟ ਥੱਲੇ ਬੋਕੀ ਮਾਰੋ, ਦਸ ਫੁੱਟ ਤੱਕ ਜੇ ਤਹਿ ਨਹੀਂ ਆਉਂਦੀ ਰੋੜਾਂ ਦੀ ਫਿਰ ਬਾਗ ਕਾਮਯਾਬ ਆ।
ਹਾਂ ਹਾਂ, ਅੱਛਾ, ਹਾਂ ਬਾਈ, ਨਹੀਂ
ਬਾਗ ਪਰ ਕੱਸੀ ਦਾ ਪਾਣੀ ਲਾਜ਼ਮੀ ਭਾਲਦਾ, ਇਕੱਲੇ ਮੋਟਰ ਤੇ ਨਹੀਂ ਹੁੰਦਾ ਬਾਗ।
ਠੀਕ ਆ ਬਾਈ ਜੀ।
ਇੱਕ ਇਹਦੀ ਮਿੱਟੀ ਟੈਸਟ ਕਰਾਓ, ਆਪਦੇ ਜ਼ਿਲ੍ਹੇ ਦੇ ਜਿਹੜਾ ਵੀ ਤੁਹਾਡਾ ਐਚ ਡੀ ਓ ਹਨਾ, ਜ਼ਿਲ੍ਹੇ ਦੇ ਹੁੰਦੇ ਆ ਆਪਣੇ ਬਾਗਬਾਨੀ ਵਿਭਾਗ ਵਾਲੇ, ਉਹਨਾਂ ਨਾਲ ਗੱਲ ਕਰੋ, ਤੁਹਾਨੂੰ ਬੂਟਿਆਂ ਤੇ ਸਬਸਿਡੀ ਵੀ ਮਿਲੂਗੀ।
ਹਾਂ ਹਾਂ ਬਾਈ, ਆਹ ਚਾਰ ਕਨਾਲਾਂ ਦੇ ਵਿੱਚ ਬਾਈ ਵੀ ਪਨੀਰੀ ਵਾਸਤੇ ਸਾਰੇ ਘਰ ਇੱਥੇ ਬੀਜ ਦੋ, ਤੁਹਾਡੀ ਕੱਲਿਆਂ ਦਾ ਇਹ ਤਾਂ?
ਪਨੀਰੀ ਵਾਸਤੇ ਬਈ ਇਹ ਆਪਣੇ ਕੱਲਿਆਂ ਦਾ।
ਹਾਂ।
ਤੁਸੀਂ ਆਹ ਵੇਖੋ ਮਗਰਲੇ ਪਾਸੇ ਆਪਣੇ ਲੱਗੇ ਵੇ ਚਾਚੇ ਕੇ ਘਰ ਆ ਗਏ।
ਅੱਛਾ, ਇਹਨਾਂ ਨੇ ਆ ਬਣਾਇਆ ਹੈ।
ਹਾਂ, ਆਹ ਇਹਨਾਂ ਤੇ ਆਹ ਇੱਥੇ ਨੈਟ ਲਾਉਣ ਵਾਲਾ ਪਿਆ ਏ।
ਅੱਛਾ,
ਇਹ ਜਦੋਂ ਤੁਸੀਂ ਅੱਜ ਤੋਂ ਸੱਤਾਂ ਦਿਨਾਂ ਨੂੰ ਆਓਗੇ, ਤੁਹਾਨੂੰ ਦੂਰੋਂ ਆਏ ਦਿਸੂ ਜਿਵੇਂ ਟੈਂਟ ਲੱਗੇ ਹੁੰਦੇ ਆ।
ਕੋਈ ਗੱਲ ਨਹੀਂ ਬਈ, ਮਾਨ ਫਾਰਮ ਦੀ ਆਪਾਂ ਦੁਬਾਰੇ ਫੇਰ ਇੱਕ ਵੀਡੀਓ ਸਪੈਸ਼ਲ ਕਰਨੀ ਆ, ਕਿਉਂਕਿ ਮਾਨ ਬਾਈ ਵਰਗਿਆਂ ਨੇ ਇਹ ਸਿਖਾਇਆ ਸਾਰਿਆਂ ਨੂੰ ਵੀ ਤੀਜੀ ਖੇਤੀ ਆਪਾਂ ਕਿਵੇਂ ਕਰਨੀ ਆ। ਆਹ ਬਾਈ ਵਰਗਿਆਂ ਨੇ ਪਨੀਰੀ ਲਾਈ ਵੀ ਆ, ਚੱਲ ਪਈ ਆ ਗੋਭੀ ਤਕਰੀਬਨ ਸਾਰੀ ਚੱਲ ਪਈ ਆ, ਜਿਹੜੀ ਚਾਲੀ ਇਕਵੰਜਾ ਬਾਈ ਵਰਗਿਆਂ ਨੇ ਹੁਣ ਟਰਾਂਸਪਲਾਂਟ ਕੀਤੀ ਥੋੜ੍ਹੇ ਦਿਨ ਹੋ ਗਏ। ਤੇ ਆਹ ਜਿਹੜਾ ਤੁਸੀਂ ਬਾਗ ਲਾਇਆ ਹੋਵੇ ਮਾਲਟਾ ਵੀ, ਮੈਂ ਪਹਿਲੀ ਵਾਰੀ ਉਹ ਕਰਿਆ ਵੀ ਆਪਣੇ ਪੂਰਾ ਇਹਦਾ ਵਿਕਰੀ।
ਇਹ ਹਾਂ, ਇਹ ਬਾਈ ਅਰਲੀ ਗੋਲਡ ਵੈਰਾਈਟੀ ਆ।
ਹਾਂ।
ਇਹ ਸਾਢੇ ਕੁ ਤਿੰਨ ਕਿੱਲੇ ਅਰਲੀ ਗੋਲਡ ਆ, ਬਾਕੀ ਹੈਗਾ ਆਪਣਾ ਜਾਫਾ ਛੇ ਕਿੱਲੇ। ਇਹ ਅਰਲੀ ਗੋਲਡ ਸਮਝ ਲਓ ਵੀ ਅਰਲੀ ਉਹ ਤੋਂ ਵੀ ਪਹਿਲਾਂ ਆ ਜਾਂਦਾ। ਇਹ ਦੂਜੇ ਸਾਰੇ ਬਾਗ ਜਿਵੇਂ ਅਬੋਹਰ ਸਾਈਡ ਚੱਲਦੇ ਆ, ਉਹਨਾਂ ਤੋਂ ਘੱਟੋ ਘੱਟ ਇਹ ਵੀਹ ਦਿਨ ਪਹਿਲਾਂ ਆ ਜਾਂਦਾ।
ਹਾਂ, ਠੀਕ ਹੈ ਬਾਈ ਜੀ,
ਇਹ ਸਮਝ ਲਓ ਹੁਣ ਅਗਸਤ ਸਤੰਬਰ, ਇਹ ਸਮਝ ਲਓ ਵੀ ਆ ਜਾਊਗਾ ਲਾਸਟ ਸਤੰਬਰ ਚ ਆ ਜਾਊਗਾ ਇਹ।
ਠੀਕ ਆ। ਤੇ ਤੁਸੀਂ ਬਾਈ ਕੁਆਲਿਟੀ ਚੈੱਕ ਕਰ ਲਓ, ਤੇ ਨਾਲੇ ਲੱਗਿਆ ਵੀ ਬਹੁਤ ਆ।
ਕੁਆਲਿਟੀ ਇਹ ਬਈ ਇਹ ਆ ਗਏ ਸਮਝ ਲਓ ਵੀ ਮਾਲਟੇ ਦੇ ਬੂਟੇ ਆ ਗਏ, ਤੇ ਆਹ ਆ ਗਿਆ ਡੇਜੀ ਕਿੰਨੂ, ਇਹ ਡੇਜੀ ਕਿੰਨੂ ਦੇ ਬੂਟੇ ਆ।
ਹਾਂਜੀ ਬਾਈ। ਅੱਛਾ, ਠੀਕ ਆ ਬਾਈ, ਫਲ ਵੀ ਬਹੁਤ ਚੰਗਾ ਗਾ, ਫਲ ਬਹੁਤ ਵਧੀਆ, ਜਿਵੇਂ ਆਪਾਂ ਕਹਿ ਦਈਏ ਬਈ ਪੂਰਾ ਸੋਹਣਾ ਫਲ ਲੱਗਿਆ ਹੋਇਆ ਬੂਟਿਆਂ ਨੂੰ।
ਹਾਂ
ਤੇ ਬਾਈ ਵਰਗਿਆਂ ਨੇ ਯਾਰ ਮੈਂ ਕਹਿੰਦਾ ਕੱਲਾ ਇਹ ਨਹੀਂ ਵੀ ਕੱਲਾ ਗੋਭੀਆਂ 'ਚ ਨਹੀਂ, ਬਾਈ ਵਰਗਿਆਂ ਨੇ ਕੁੱਲ ਚੀਜ਼ ਦੇ ਵਿੱਚ ਬੰਦਿਆਂ ਨੂੰ ਇਹ ਸਿਖਾਇਆ। ਜਾਮਣਾ ਵੀ ਬਾਈ ਵਰਗਿਆਂ ਨੇ ਲਾਈਆਂ। ਕਨਸੈਪਟ ਇਹ ਦੇਖ ਕੇ ਬਾਈ ਬਹੁਤ ਬੰਦੇ ਤੋਂ ਸਿੱਖ ਰਹੇ ਵੀ ਅਸੀਂ ਜਾਮਣਾ ਵੀ ਲਾ ਲਈ ਆਲੇ ਦੁਆਲੇ, ਕਿਉਂਕਿ ਹਰੇਕ ਬੰਦੇ ਨੂੰ ਆਇਆ ਵੀ ਮੈਂ ਕਿਸੇ ਨਾ ਕਿਸੇ ਲੋਟ ਪੈਸੇ ਬਣਾਵਾਂ। ਜੇ ਬਾਈ ਵਰਗਿਆਂ ਨੇ ਬਾਈ ਯਾਰ ਹਰੇਕ ਚੀਜ਼ ਦੇ ਵਿੱਚ ਇਹ ਸੋਚਿਆ ਵੀ ਕਿਹੜੀ ਚੀਜ਼ ਆਪਾਂ ਨੂੰ ਮੁਨਾਫਾ ਦੇ ਸਕਦੀ ਆ, ਪਹਿਲਾਂ ਉਹ 'ਤੇ ਰਿਸਰਚ ਕੀਤੀ ਪੂਰੀ, ਫੇਰ ਲਾਈ ਆ। ਅੱਜ ਆਪਾਂ ਨੇ ਨਵੇਂ ਕਿਸਾਨ ਬਈ ਇੱਕਦਮ ਇਹ ਸੋਚਦੇ ਆ ਬਾਈ ਜੋਬਨ ਵੀ ਅਸੀਂ ਅਮੀਰ ਹੋ ਜਾਈਏ, ਕਿਉਂਕਿ ਫਿਰ ਇਹਦੇ ਪਿੱਛੇ ਜਦੋਂ ਕਿਸੇ ਚੀਜ਼ ਦੇ ਪੈਂਦੇ ਆ ਫਿਰ ਘਾਟੇ ਵੀ ਖਾਂਦੇ ਆ।
ਹੂੰ
ਤੁਸੀਂ ਇਹਦੇ ਬਾਰੇ ਬਈ ਕੀ ਸੁਝਾਅ ਦੋਗੇ ਜੋਬਨ?
ਉਹ ਤਾਂ ਹੈ ਬਈ। ਸੁਝਾਅ ਇਹ ਆ ਵੀ ਜਿਹੜੇ ਭਰਾ ਨੇ ਕਿਸੇ ਵੀ ਫਸਲ ਚ ਆਉਣਾ, ਕੋਈ ਵੀ ਫਸਲ ਆ, ਇਹ ਨਹੀਂ ਵੀ ਜ਼ਰੂਰੀ ਗੋਭੀ 'ਚ ਹੀ ਆਉਣਾ, ਤੁਸੀਂ ਛੋਟੇ ਲੈਵਲ ਤੋਂ ਸ਼ੁਰੂ ਕਰੋ।
ਹਾਂ। ਹਾਂ ਬਈ, ਠੀਕ ਹੈ ਬਈ।
ਦੋ ਕਨਾਲਾਂ, ਚਾਰ ਕਨਾਲਾਂ, ਜਿਹਦੇ ਜਿਹੜਾ ਕੋਈ ਸਰਦਾ ਉਹ ਕਿੱਲਾ ਲਾ ਲਵੇ।
ਹਾਂ,
ਛੋਟਾ ਜਿਹੜਾ ਕਿਸਾਨ ਭਰਾ ਉਹ ਕੋਈ ਦੋ ਕਨਾਲਾਂ ਜਾਂ ਚਾਰ ਕਨਾਲਾਂ ਲਾ ਲਵੇ, ਕਿਉਂਕਿ ਤੁਹਾਨੂੰ ਜਿਵੇਂ ਤੁਸੀਂ ਇੱਕ ਸਾਲ ਹੁਣ ਚਾਰ ਕਨਾਲਾਂ ਲਾਈਆਂ, ਤੁਹਾਨੂੰ ਥੋੜ੍ਹੀ ਜਿਹੀ ਥਿਉਰੀ ਆ ਜੂਗੀ, ਉਹ ਚੀਜ਼ ਬਾਰੇ ਪਤਾ ਲੱਗ ਜੂ, ਫਿਰ ਤੁਸੀਂ ਗਾਂਹ ਹੌਲੀ ਹੌਲੀ ਉਹ ਚੀਜ਼ ਨੂੰ ਵਧਾਓ, ਫਿਰ ਤੁਸੀਂ ਥੱਲੋਂ ਤਾਂਹ ਨੂੰ ਜਾਓਗੇ ਤਾਂ ਕਾਮਯਾਬ ਹੋਵੋਗੇ।
ਠੀਕ ਹੈ। ਹਾਂ ਹਾਂ ਹਾਂ, ਵਧਾਓ। ਹਾਂ ਹਾਂ, ਨਹੀਂ ਫਿਰ ਆਹ ਜਿਹੜਾ ਬਈ ਝੋਨਾ ਗਾ ਇਹ ਇਹ ਆਪਣੀ ਆ, ਤੇ ਉਹ ਪਰਾਂ ਨਿਸਰਿਆ ਵੀ ਖੜਾ,
ਹਾਂ, ਇਹ ਪੰਦਰਾਂ ਸੌ ਬਾਸਪਤੀ ਬਈ, ਇਹ ਹਾਂ ਆਪਣੀ ਹੈ ਵੀ। ਹਾਂ, ਉਹ ਇਹ ਉਹ ਥੋੜ੍ਹੀ ਜਿਹੀ ਗੇਤੀ ਲੱਗੀ ਆ, ਇਹ ਇਹ ਲੇਟ ਆ ਸਮਝ ਲਓ, ਆ ਵੀ ਨਿਸਰਿਆ ਖੜਾ।
ਇਹ ਥੋੜੇ ਉਹ ਪਰਾਂ ਵੀ ਨਿਸਰਿਆ ਖੜਾ ਹਰ। ਹਾਂ, ਇਹ ਥੋੜਾ ਜਿਹਾ ਕਿੱਲਾ ਲੇਟ ਹੋ ਗਿਆ, ਦੋ ਕੁ ਕਿੱਲੇ ਵੀ।
ਹਾਂ,
ਇੱਥੇ ਪਨੀਰੀ ਪਨੂਰੀ ਵਾਲਾ ਸੀ ਬਈ ਕੰਮ।
ਨਹੀਂ ਨਹੀਂ, ਵੈਸੇ ਹੀ ਇਹ ਫਿਰ ਸ਼ਿਫਟਾਂ 'ਚ ਉਵੇਂ ਉਵੇਂ ਲਾਤਾ ਨਾ।
ਹਾਂ, ਅੱਛਾ, ਵੀ ਤੁਸੀਂ ਗਾਹਾਂ ਵੀ ਪਿੱਛੇ ਗੋਭੀ 'ਚ ਵੀ ਗੇਤੀ ਪਛੇਤੀ ਕਰ ਦਿਓਗੇ।
ਹਾਂ, ਗੇਤੀ ਛੇਤੀ ਕਰਦੇ, ਸ਼ਿਫਟਾਂ 'ਚ ਲਾਈ ਆ ਨਾ ਫਿਰ ਹੁਣ।
ਠੀਕ ਆ। ਤੇ ਬਾਈ ਮੈਨੂੰ ਐਂ ਦੱਸ ਬਾਈ ਜੋਬਨ, ਜਿਹੜਾ ਤੂੰ ਤਾਂ ਦੇਖ ਸਭ ਕੁਝ ਦੇਖਿਆ ਨਾ, ਅਸੀਂ ਤਾਂ ਚਲੋ ਅੱਜ ਦੇਖਣ ਆਏ ਇਹ ਚੀਜ਼ ਨੂੰ, ਵੀ ਕਿੰਨਾ ਕੁ ਸਮੇਂ ਦੇ ਵਿੱਚ ਤੇਰੇ ਹਿਸਾਬ ਨਾਲ ਇਹ ਚੀਜ਼ ਬਣੀ ਹੈ, ਤੇਰੀ ਸੁਰਤ ਹੈ ਤੈਨੂੰ ਪਤਾ ਹੈ?
ਇਹ ਬਈ ਮੇਰੀ ਉਮਰ ਬਾਈ ਸਾਲ ਹੋ ਗਈ ਤੇ ਤਕਰੀਬਨ ਤੁਸੀਂ ਲਾ ਲਓ ਹਿਸਾਬ ਬਈ ਅੱਜ ਤੋਂ ਕੋਈ ਸੱਤ ਅੱਠ ਸਾਲ ਪਹਿਲਾਂ ਇਹ ਕੁਛ ਨਹੀਂ ਸੀਗਾ, ਬਹੁਤ ਚੇਂਜ ਹੋਇਆ।
ਹਾਂ ਹਾਂ। ਅੱਛਾ।
ਜਿਵੇਂ ਪਹਿਲਾਂ ਅਸੀਂ ਪਨੀਰੀ ਬੀਜਦੇ ਸੀਗੇ ਤਾਂ ਆਪਣੇ ਸਰ ਵੱਢ ਕੇ ਲਿਆਉਂਦੇ ਸੀ ਗੱਡੀ ਦੀਆਂ, ਜਿਵੇਂ ਲੀਹਾਂ ਤੇ ਸਰ ਹੁੰਦਾ, ਉਹ ਆਪ ਵੱਢ ਕੇ ਲਿਆਉਂਦੇ ਸੀ, ਸਰ ਤੋਂ ਤਿਆਰ ਕਰਦੇ ਸੀ, ਸਰ ਉੱਤੇ ਪਾ ਕੇ।
ਹਾਂ।
ਆਹ ਚੀਜ਼ ਨਹੀਂ ਹੈਗੀ ਸੀ ਗ੍ਰੀਨ। ਆਹ
ਅੱਛਾ, ਵੀ ਹਾਂ ਵੀ ਠੀਕ ਆ, ਵੀ ਤੁਸੀਂ ਉਹ ਕਰਦੇ ਸੀ ਵੀ ਉਹ ਸ- ਸੜਕ ਉੱਤੇ ਪਾ ਕੇ।
ਹਾਂ, ਗ੍ਰੀਨ ਹਾਊਸ ਵਗੈਰਾ ਕੁਛ ਨਹੀਂ ਸੀਗਾ, ਉੱਤੇ ਬਸ ਟੰਬਿਆਂ ਨਾਲ ਆਹ ਨੈਟ ਲਾਉਂਦੇ ਸੀ, ਜਿਵੇਂ ਉਹ ਟੰਬੇ ਲਾਏ ਵੇ ਆ, ਸਰ ਪਾਉਂਦੇ ਸੀ, ਫਿਰ ਕਾਨੇ ਕਾਨੇ ਪਾਉਣ ਲੱਗ ਪਏ, ਫਿਰ ਆਹ ਕਾਂਢ ਕੱਢੀ।
ਹਾਂ। ਹਾਂ। ਠੀਕ ਆ, ਠੀਕ ਆ ਬਾਈ, ਹਾਂ। ਠੀਕ ਆ। ਹਾਂ।
ਇਹ ਤੋਂ ਬਾਅਦ ਹੁਣ ਹੋਰ ਕੰਮ ਸੌਖਾ ਹੋ ਗਿਆ।
ਹਾਂ।
ਫਿਰ ਲੇਬਰ ਵਾਲਾ ਪਹਿਲਾਂ ਆਪ ਹੱਥੀਂ ਮਿੱਟੀ ਲਾਉਂਦੇ ਸੀਗੇ ਜਾਂ ਲੇਬਰ ਤੋਂ ਲਵਾਉਂਦੇ ਸੀਗੇ, ਹੁਣ ਉਹ ਆਪਾਂ ਮਸ਼ੀਨ ਤੇ ਲਾਉਣ ਲੱਗ, ਉਹ ਵੀ ਹਲਾਂ ਤੇ ਕਰਤਾ ਕੰਮ।
ਤੇ ਹੁਣ ਹੁਣ ਉਹ ਕੰਮ ਚਲਾ ਲਿਆ। ਠੀਕ ਆ।
ਹੌਲੀ ਹੌਲੀ ਮੰਨ ਕੇ ਚੱਲੋ ਵੀ ਜਿਵੇਂ ਮਿਹਨਤ ਤਾਂ ਬਜ਼ੁਰਗਾਂ ਨੇ ਵੀ ਬਹੁਤ ਕੀਤੀਆਂ, ਮਿਹਨਤ ਆਪਾਂ ਵੀ ਹੁਣ ਕਰਦੇ ਹਾਂ, ਪਰ ਉਹਨਾਂ ਦੇ ਹਿਸਾਬ ਨਾਲ ਆਪਾਂ ਘੱਟ ਕਰਦੇ ਹਾਂ, ਕਿਉਂਕਿ ਆਪਾਂ ਸਾਰਾ ਕੰਮ ਮਸ਼ੀਨਰੀ ਤੇ ਕਰਤਾ।
ਮਸ਼ੀਨਰੀ ਤੇ। ਇੱਕ ਬਾਈ ਮੈਂ ਤੁਹਾਨੂੰ ਜਾਂਦਾ ਹੋਇਆ ਬੋਲ ਦਾਂਗਾ ਵੀ ਜਿਹੜੀ ਉਹ ਕਾਢ ਹੈਗੀ ਮਿੱਟੀ ਲਾਉਣ ਵਾਲੀ, ਉਹ ਮਾਨ ਫਾਰਮ ਦੀ ਹੈ, ਨਾ ਕਿ ਉਹ ਕਿਸੇ ਮਿਸਤਰੀ ਦੀ ਆ।
ਹਾਂ
ਮੈਂ ਬਾਈ ਵਰਗਿਆਂ ਨੂੰ ਕਈ ਕਈ ਸਾਲਾਂ ਤੋਂ ਦੇਖਦਾ ਆ ਰਿਹਾ, ਚਾਰ ਮੈਨੂੰ ਲੱਗਦਾ ਤਿੰਨ ਚਾਰ ਸਾਲ ਹੋ ਗਏ ਬਾਈ ਨੂੰ ਮੈਨੂੰ ਦੇਖਦੇ ਨੂੰ, ਤੇ ਉਹ ਬਾਈ ਵਰਗਿਆਂ ਨੇ ਹੌਲੀ ਹੌਲੀ ਸੁਧਾਰ ਕਰਕੇ ਬਾਈ ਉਹ ਤੁਸੀਂ ਮਸ਼ੀਨ ਤਿਆਰ ਕਰੀ ਆ।
ਹਾਂ ਬਈ,
ਪਰ ਇੱਕ ਗੱਲ ਆ ਬਾਈ, ਉਹਦਾ ਕ੍ਰੈਡਿਟ ਉਸੇ ਨੂੰ ਮਿਲਣਾ ਚਾਹੀਦਾ ਜਿਹਨੇ ਕੀਤੀ। ਤੁਸੀਂ ਉਹ ਮਸ਼ੀਨ ਤਿਆਰ ਕੀਤੀ ਆ, ਤੁਸੀਂ ਉਹਨੂੰ ਆਪਦੇ ਨਾਮ ਬਾਈ ਮੈਂ ਇੱਕ ਜ਼ਰੂਰ ਸੁਝਾਅ ਦੂੰ ਤੁਹਾਨੂੰ ਵੀ ਤੁਸੀਂ ਉਹਨੂੰ ਪੇਟੈਂਟ ਜ਼ਰੂਰ ਕਰਾਓ, ਕਿਉਂਕਿ ਜੇ ਆਪਾਂ ਕੋਈ ਕਿਸਾਨਾਂ ਦੇ ਵਾਸਤੇ ਲਾਹੇਵੰਦ, ਉਹੀ ਜਿਹੀ ਮਸ਼ੀਨ ਬਾਈ ਯੂਨੀਵਰਸਿਟੀ ਤੋਂ ਵੀ ਨਹੀਂ ਬਣੀ ਜਿਹੜੀ ਤੁਸੀਂ ਬਣਾ ਕੇ ਦਿੱਤੀ ਕਿਸਾਨਾਂ ਨੂੰ।
ਹਾਂ ਹਾਂ ਹਾਂਜੀ ਜੀ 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 ਉਹਦਾ ਵੀ ਆਪਾਂ ਨੂੰ ਸਪੈਸ਼ਲ ਅਵਾਰਡ ਦਿੱਤਾ ਹੈ, ਅਵਾਰਡ ਮਿਲਿਆ ਸੀ ਆਪਾਂ ਨੂੰ ਸਪੈਸ਼ਲ ਉਸੇ ਮਸ਼ੀਨ ਦਾ ਹੀ ਆਪਾਂ ਨੂੰ ਮਿਲਿਆ ਸੀਗਾ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਭਗਵੰਤ ਮਾਨ ਨੇ ਦਿੱਤਾ ਸੀ।
ਠੀਕ ਹੈ। ਠੀਕ ਹੈ ਬਾਈ। ਹਾਂ ਵੀ ਇਹਨਾਂ ਨੇ ਆ
ਹਾਂ, ਅਵਾਰਡ ਆਪਾਂ ਨੂੰ ਦਿੱਤਾ ਸੀਗਾ।
ਹੱਕ ਬਣਦਾ ਬਾਈ, ਹੱਕ ਜ਼ਰੂਰ ਬਣਦਾ ਬਾਈ।
ਜੀ ਜੀ
ਜੋਬਨ ਬਾਈ ਕਹਿੰਦਾ ਵੀ ਇਹ ਅਸੀਂ ਐ ਨਾ ਸੋਚ ਲਿਓ ਵੀ ਕਿਤੇ ਵੀ ਮਾਨ ਫਾਰਮ ਅੱਜ ਹੀ ਇਸ ਚੀਜ਼ ਦੇ ਵਿੱਚ ਅਮੀਰ ਹੋਇਆ। ਬਾਈ ਮਾਨ ਫਾਰਮ ਨੇ ਬੜੀਆਂ ਮੁਸ਼ਕਲਾਂ ਝੱਲੀਆਂ ਨੇ, ਬੜਾ ਕੁਝ ਕੀਤਾ, ਬਾਪੂ ਵਰਗਿਆਂ ਨੇ ਬੜੀ ਮਿਹਨਤ ਕੀਤੀ ਆ, ਤਰੱਕੀ ਕੀਤੀ ਆ, ਫੇਰ ਇੱਥੋਂ ਤੱਕ ਆਏ ਨੇ ਤੇ ਤਾਂ ਇੰਨਾ ਤਾਮਾ ਜਾਮਾ ਵੱਡਾ ਹੋਇਆਗਾ। ਤੇ ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਹੈ ਵੀ ਮਾਨ ਫਾਰਮ ਤੋਂ ਤੁਸੀਂ ਸਿੱਖਿਆ ਲਓ, ਵੀ ਮਾਨ ਫਾਰਮ ਕਦੇ ਆਓ ਇੱਥੇ, ਮਾਰ ਵੀ ਜਾਓ ਤੁਸੀਂ ਗੇੜਾ, ਪਰ ਬਾਈ ਵਰਗਿਆਂ ਤੋਂ ਸਲਾਹ ਜ਼ਰੂਰ ਲੈ ਕੇ ਜਾਓ। ਮੈਂ ਵੀ ਇਹਨਾਂ ਨੂੰ ਬ- ਬਹੁਤ ਫੋਲੋ ਕਰ ਰਿਹਾ, ਦੇਖ ਰਿਹਾ ਬਾਈ ਵਰਗਿਆਂ ਨੂੰ ਕਈ ਸਾਲਾਂ ਤੋਂ ਵੀ ਇਹ ਗੋਭੀ ਚਲੋ ਅਸੀਂ ਕੱਦੂਆਂ ਵਾਲਾ ਕਰ ਰਹੇ ਸੀ, ਪਰ ਗੋਭੀ ਵਾਲਾ ਕਨਸੈਪਟ ਬਾਈ ਵਰਗਿਆਂ ਦਾ ਮੈਨੂੰ ਬਹੁਤ ਚੰਗਾ ਲੱਗਿਆ। ਇਹਨਾਂ ਨੂੰ ਦੇਖ ਰਹੇ ਹਾਂ ਵੀ ਇਹ ਕਿੱਦਾਂ ਕਰ ਰਿਹਾ, ਕੀ ਚਾਰ ਕਰ ਰਿਹਾ। ਬਾਕੀ ਬਾਈ ਵਰਗਿਆਂ ਦਾ ਤਜਰਬਾ ਬਾਈ ਪੰਜਾਹ ਸਾਲ ਦਾ, ਆਪਣਾ ਸਿਰਫ ਸੱਤ ਅੱਠ ਸਾਲ ਦਾ। ਬਾਈ ਵਰਗਿਆਂ ਦਾ ਬਹੁਤ ਵੱਡੇ ਤਜਰਬੇ ਤੁਸੀਂ ਸਿੱਖ ਸਕਦੇ ਹੋ ਆ ਕੇ, ਜਿਹਨੇ ਸਿੱਖਣਾ ਗਾ। ਤੇ ਬਾਈ ਜੋਬਨ, ਕੋਈ ਇਹੋ ਜਿਹਾ ਤੁਸੀਂ ਕੋਈ ਕੈਂਪ ਲਾਉਣੇ ਹੋ ਵੀ ਜਿੱਥੇ ਦੱਸਦੇ ਹੋਵੋਗੇ ਸਾਰਿਆਂ ਨੂੰ?
ਨਹੀਂ, ਕੈਂਪ ਤਾਂ ਬਾਈ ਨਹੀਂ ਲਾਏਗੇ, ਪਰ ਐਤਕੀ ਸੋਚਿਆ ਬਈ ਗਾਂਹ ਹੁਣ ਜਦੋਂ ਆਪਣੀ ਗੋਭੀ ਚੱਲਦੀ ਆ, ਸਾਰੇ ਭਰਾ ਜਿਵੇਂ ਕਣਕ ਬੀਜ ਕੇ ਵਿਹਲੇ ਹੁੰਦੇ ਆ, ਉਦੋਂ ਵੀ ਸਾਡਾ ਹੈਗਾ ਕੋਈ ਬਈ ਦੋ ਤਿੰਨ ਕਿੱਲੇ ਥਾਂ ਛੱਡ ਕੇ ਮੇਲਾ ਕਰਵਾਇਆ ਜਾਵੇ ਉੱਥੇ, ਮੇਲਾ ਕਰਵਾਈਏ ਬਈ, ਹਾਂ ਵੀ ਸਾਰਿਆਂ ਨੂੰ ਜਾਣਕਾਰੀ ਦਈਏ ਆਪਾਂ।
ਹਾਂ। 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 ਠੀਕ ਹੈ ਬਈ, ਦੱਸੇ ਵੀ ਕਿਵੇਂ। ਹਾਂ ਬਈ ਬਾਈ ਤੁਸੀਂ ਜ਼ਰੂਰ ਇਹ ਚੀਜ਼ ਸਾਂਝੀ ਕਰੋ, ਕਿਉਂਕਿ ਜਿਹੜੀ ਤੀਜੀ ਫਸਲ ਹੈ ਉਹ ਮਾਨ ਫਾਰਮ ਨੇ ਦੱਸੀ ਹੈ ਵੀ ਆਪਾਂ ਕਿੱਦਾਂ ਕਰਨੀ ਹੈ।
ਤੇ ਬਾਕੀ ਹਾਂ
ਨਹੀਂ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਵੀ ਆਪਾਂ ਇਹ ਤੋਂ ਬਾਅਦ ਝੋਨੇ ਤੋਂ ਬਾਅਦ ਗੋਭੀ ਕਰ ਸਕਦੇ ਹਾਂ।
ਹਾਂਜੀ
ਉਹ ਤੁਸੀਂ ਜੇ ਬਾਈ ਤੁਹਾਡਾ ਬਹੁਤ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਵੀ ਤੁਸੀਂ ਤੀਜੀ ਫਸਲ ਲੋਕਾਂ ਨੂੰ ਕਰਨ ਦੇ ਵਿੱਚ ਦੱਸਤਾ ਵੀ ਤੁਸੀਂ ਤੀਜੀ ਫਸਲ ਕਿੱਦਾਂ ਕਰ ਸਕਦੇ ਹੋ। ਮਾਨ ਫਾਰਮ ਦੀ ਬਾਈ ਤੀਜੀ ਫਸਲ ਵਾਲੀ ਕਾਢ ਆ, ਤੇ ਜਿਹੜੀ ਦੂਜੀ ਕਾਢ ਆ ਮਾਨ ਫਾਰਮ ਦੇ ਜਿਹੜੇ ਮਿੱਟੀ ਲਾਉਣ ਵਾਲਾ, ਉਹ ਵੀ ਮਾਨ ਫਾਰਮ ਨੇ ਤਿਆਰ ਕਰਿਆ। ਤੇ ਮਾਨ ਫਾਰਮ ਦੇ ਉੱਤੇ ਜਾ ਕੇ ਬਈ ਗੋਭੀ ਦੇ ਜਿਹਨੇ ਵੀ ਸਿੱਖਣਾ ਕਿਸਾਨ ਨੇ, ਮਾਨ ਫਾਰਮ ਕੋਟਕਪੂਰਾ ਦੇ ਨਾਂ ਤੇ you YouTube ਤੇ ਪੇਜ ਬਣਿਆ ਤੇ ਇੰਸਟਾਗ੍ਰਾਮ ਤੇ ਪੇਜ ਬਣਿਆਗਾ। ਉੱਥੇ ਜਾ ਕੇ ਬਾਈ ਤੁਸੀਂ ਫੋਲੋ ਕਰ ਲਓ ਬਾਈ, ਨਾਲੇ YouTube ਤੇ ਸਬਸਕ੍ਰਾਈਬ ਕਰ ਲਓ ਚੈਨਲ, ਤੇ ਬਾਈ ਦੀਆਂ ਵੀਡੀਓ ਲਾਜ਼ਮੀ ਦੇਖਿਆ ਕਰੋ, ਕਿਉਂਕਿ ਬਾਈ ਵਰਗਿਆਂ ਤੋਂ ਬਹੁਤ ਕੁਝ ਸਾਨੂੰ ਵੀ ਸਿੱਖਣ ਨੂੰ ਮਿਲਦਾ। ਸੋ ਤੁਸੀਂ ਜਿਹੜੇ ਨਵੇਂ ਹੋਵੋਗੇ, ਤੁਸੀਂ ਸੋਚ ਲਓ ਵੀ ਤੁਹਾਨੂੰ ਕਿੰਨਾ ਕੁ ਸਿੱਖਣ ਨੂੰ ਮਿਲੂ। ਨਾਲੇ ਅਸੀਂ ਕਿੱਦਾਂ ਦੇ ਕਿਸਾਨੀ ਕਰਦੇ ਆ ਨਾ, ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ। ਤੁਸੀਂ ਜਰੂਰ ਬਾਈ ਵਰਗਿਆਂ ਦੀ ਵੀਡੀਓ ਦੇਖੋ ਤੇ ਉੱਥੋਂ ਬਾਈ ਯਾਰ ਮੈਂ ਕਹਿਣਾ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਗੋਭੀ ਬਾਰੇ, ਹੋਰ ਫਸਲਾਂ ਬਾਰੇ, ਬਾਗ ਬਾਰੇ ਵੀ ਸਿੱਖਣ ਨੂੰ ਮਿਲੂਗਾ। ਤੇ ਲਾਜ਼ਮੀ ਬਾਈ ਦੀਆਂ ਵੀਡੀਓ ਦੇਖਿਆ ਕਰੋ ਸਾਰਿਆਂ ਨੇ।